ਬਹੁਤ ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla, ਮੇਰੇ ਨਾਲ ਮੌਜੂਦ ਨੇ ਸਾਥੀ ਪੱਤਰਕਾਰ ਰਜੀਵ ਭਾਸਕਰ ਜੀ। ਭਾਸਕਰ ਸਾਹਿਬ, ਕੀ ਹਾਲ ਹੈ ਜੀ?
ਬਹੁਤ ਬਹੁਤ ਸ਼ੁਕਰੀਆ ਡੱਲਾ ਸਾਹਿਬ, ਬਹੁਤ ਵਧੀਆ।
Thank you sir, thank you, thank you. ਉਮੀਦ ਕਰਦਾ ਬਿਲਕੁਲ ਤੰਦਰੁਸਤ ਤੇ ਦਰੁਸਤ ਹੋਵੋਗੇ। ਭਾਸਕਰ ਸਾਹਿਬ, ਜਿਹੜੇ ਪੰਜਾਬ ਦੇ ਲੀਡਰ ਨੇ, ਪੰਜਾਬ ਦੇ ਲੀਡਰਾਂ ਨੂੰ ਛਬੀਲ ਛਬੂਲ ਪੀਣੀ ਚਾਹੀਦੀ ਹੈ। ਲੀਡਰ ਬਹੁਤ ਗਰਮ ਹੈ ਸਾਡੇ ਪੰਜਾਬ ਦੇ। ਔਰ ਚੋਣਾਂ ਦੇ ਰਿਜ਼ਲਟ ਤੋਂ ਬਾਅਦ ਮੈਂ ਦੇਖ ਰਿਹਾ, ਲੋਕ ਸਭਾ ਚੋਣਾਂ ਦੇ ਰਿਜ਼ਲਟ ਤੋਂ ਬਾਅਦ ਭਗਵੰਤ ਮਾਨ ਭਾਵੇਂ ਤਿੰਨ ਸੀਟਾਂ ਜਿੱਤਿਆ ਤੇਰਾਂ ਚੋਂ, ਭਾਵੇਂ ਭਗਵੰਤ ਮਾਨ ਦਸ ਸੀਟਾਂ ਹਾਰ ਗਿਆ, ਭਗਵੰਤ ਮਾਨ ਉਸੇ ਕਦਮ ਤਾਲ ਦੇ ਨਾਲ ਆਪਣੀ ਸਰਕਾਰ ਚਲਾ ਰਿਹਾ। ਤੇ ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ, ਮੈਂ ਮਹਿਸੂਸ ਕਰਦਾ ਕਿ ਉਹ ਥੋੜੇ ਜਿਹੇ ਔਖੇ ਨੇ। ਕੋਈ ਲੀਡਰ ਕਹਿ ਦਿੰਦਾ ਜੀ ਬਸ ਮੁੱਖ ਮੰਤਰੀ ਬਦਲਿਆ ਜਾਣਾ ਜੀ, ਥੋੜੀ ਦੇਰ ਦੀ ਗੱਲ ਹੈ। ਕੋਈ ਕਹਿੰਦਾ ਸੀ ਚੋਣਾਂ ਤੋਂ ਪਹਿਲਾਂ ਵੀ ਇਲੈਕਸ਼ਨ ਹੁੰਦੇ ਹੀ ਸਰਕਾਰ ਟੁੱਟ ਜਾਣੀ ਹੈ, ਹੁਣ ਉਹ ਚੁੱਪ ਨੇ। ਕਈ ਲੀਡਰ ਕਹੀ ਜਾਂਦੇ ਨੇ ਕਿ ਆਮ ਆਦਮੀ ਪਾਰਟੀ 'ਚ ਸੱਤਾ ਦੀ ਤਬਦੀਲੀ ਹੋਣੀ ਹੈ। ਕਈ ਲੀਡਰ ਵੀ ਕਹਿੰਦੇ ਨੇ, ਇੱਕ ਦੋ ਚੈਨਲ ਵੀ ਨੇ ਜਿਹੜੇ ਭਗਵੰਤ ਵਿਰੋਧੀ ਚੈਨਲ ਨੇ, ਕਿ ਭਗਵੰਤ ਮਾਨ ਬਦਲ ਦਿੱਤਾ ਜਾਊ, ਹਟਾ ਦਿੱਤਾ ਜਾਊ, ਆਮ ਆਦਮੀ ਪਾਰਟੀ 'ਚ ਸਭ ਕੁਝ ਅੱਛਾ ਨਹੀਂ। ਤੁਹਾਨੂੰ ਕੀ ਲੱਗਦਾ ਹੈ, ਵਿਰੋਧੀ ਲੀਡਰ ਨੇ ਜਿਹੜੇ ਉਹ ਮੁੱਦਾ ਵਿਹੀਨ ਕਰਤੇ ਭਗਵੰਤ ਮਾਨ ਨੇ? ਹੁਣ ਭਾਵੇਂ ਕਾਂਗਰਸ ਹੈ, ਭਾਵੇਂ ਅਕਾਲੀ ਹੈ, ਭਾਵੇਂ BJP ਹੈ, ਇਹ ਭਗਵੰਤ ਮਾਨ ਤੇ ਤਾਂ ਪੂਰੇ ਇਲਜ਼ਾਮ ਲਾ ਰਹੇ ਨੇ, ਪਰ ਇਹਨਾਂ ਨੂੰ ਪ੍ਰਾਪਤੀ ਕੋਈ ਨਹੀਂ। ਦੇਖੋ, ਜਾਖੜ ਸਾਹਿਬ ਪ੍ਰਧਾਨ ਸੀ, BJP ਅਠਾਰਾਂ ਉੱਨੀ ਪਰਸੈਂਟ ਤੇ ਆ ਗਈ। ਜਾਖੜ ਸਾਹਿਬ ਪ੍ਰਧਾਨ ਸੀ, ਉਹਨਾਂ ਨੂੰ ਇਨਾਮ ਕੋਈ ਨਹੀਂ ਮਿਲਿਆ। ਹੁਣ ਕੱਲ ਮੈਂ ਸੁਣ ਰਿਹਾ ਸੀ ਪਰਸੋਂ ਜਾਖੜ ਸਾਹਿਬ ਕਹਿੰਦੇ ਵੀ ਜੇ ਭਗਵੰਤ ਮਾਨ ਮੁੱਖ ਮੰਤਰੀ ਰਹਿ ਗਿਆ ਤੇ ਫੇਰ ਕਿਤੇ ਕੱਟੜਵਾਦ ਨਾ ਵਾਧੇ ਪੰਜਾਬ 'ਚ। ਹੁਣ ਉਹ ਕੱਟੜਵਾਦ ਦਾ ਇੱਕ ਤਰੀਕੇ ਨਾਲ ਡਰ ਦਿਖਾ ਰਹੇ ਨੇ ਵੀ ਭਾਈ BJP ਨੂੰ ਵੋਟਾਂ ਪਾ ਦਿਓ, ਜੇ ਭਗਵੰਤ ਮਾਨ ਮੁੱਖ ਮੰਤਰੀ ਰਹਿ ਗਿਆ ਕੱਟੜਵਾਦ ਵਾਧੂ। ਉਹ ਉਦਾਹਰਨ ਦਿੰਦੇ ਨੇ, ਖਡੂਰ ਸਾਹਿਬ ਦੀ ਉਦਾਹਰਨ ਦਿੰਦੇ ਨੇ, ਫਰੀਦਕੋਟ ਦੀ ਉਦਾਹਰਨ ਦਿੰਦੇ ਨੇ, ਨਾਮ ਨਹੀਂ ਲੈਂਦੇ ਕਿਸੇ ਦਾ, ਨਾ ਅੰਮ੍ਰਿਤਪਾਲ ਦਾ ਨਾਮ ਲਿਆ ਜਾਖੜ ਸਾਹਿਬ ਨੇ, ਨਾ ਸਰਬਜੀਤ ਖਾਲਸੇ ਦਾ। ਹੁਣ ਮੈਂ ਬਾਜਵਾ ਸਾਹਿਬ ਦੇ ਮੀਡੀਆ 'ਚ ਰਿਪੋਰਟਾਂ ਆ ਰਹੀਆਂ ਨੇ, ਕਹਿੰਦੇ ਬਾਜਵਾ ਸਾਹਿਬ ਵੀ ਕਹਿੰਦੇ ਵੀ ਚਾਲੀ ਪੰਤਾਲੀ ਪਤਾ ਨਹੀਂ BJP ਨਾਲ ਸੰਪਰਕ 'ਚ ਹੈ। ਔਰ ਭਾਸਕਰ ਸਾਹਿਬ, ਸਾਰੇ ਕਹਿੰਦੇ ਭਗਵੰਤ ਮਾਨ ਹਟਾ ਦੇਣਾ, ਇਹ ਆਪ ਇਕੱਠੇ ਨਹੀਂ ਹੁੰਦੇ। ਕਾਂਗਰਸ ਦੇ ਲੀਡਰ ਮੈਂ ਦੇਖੇ ਹੀ ਨਹੀਂ ਸਿਰ ਜੋੜ ਕੇ ਬੈਠੇ ਹੋਣ। ਚੋਣਾਂ ਤੋਂ ਪਹਿਲਾਂ ਤਾਂ ਕਾਂਗਰਸ ਦੇ ਤਿੰਨ ਚਾਰ ਲੀਡਰ ਫੇਰ ਪ੍ਰੈਸ ਕਾਨਫਰੰਸ ਕਰ ਲੈਂਦੇ ਸੀ ਵੱਡੇ ਵੱਡੇ। ਚੋਣਾਂ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਵੀ ਬਾਜਵਾ, ਰੰਧਾਵਾ, Channi, ਵੜਿੰਗ, ਚਾਰ ਪੰਜ ਲੀਡਰਾਂ ਨੇ ਕੋਈ ਇਕੱਠੇ ਪ੍ਰੈਸ ਕਾਨਫਰੰਸ ਕੀਤੀ ਹੋਵੇ। ਮੈਨੂੰ ਲੱਗਦਾ ਸਾਰਿਆਂ ਦਾ ਮੂੰਹ ਦਿੱਲੀ ਵੱਲ ਨੂੰ ਹੋ ਗਿਆ ਵੀ ਸਤਾਈ ਵਾਲਾ ਲੱਡੂ ਸਾਡੇ ਮੂੰਹ 'ਚ ਪੈਣਾ ਚਾਹੀਦਾ। ਇਹ ਮੈਨੂੰ ਕਾਂਗਰਸ ਦੀ ਸਿਆਸਤ ਹੈ ਜਿਹੜੀ ਇਸ ਤਰ੍ਹਾਂ ਦਿਖ ਰਹੀ ਹੈ। ਅੱਛਾ, ਇੱਕ ਗੱਲ ਹੋਰ ਬੜੀ ਦਿਲਚਸਪ ਹੈ, Jalandhar ਦੀ ਜ਼ਿਮਨੀ ਚੋਣ 'ਚ ਭਗਵੰਤ ਮਾਨ ਨੇ ਵਰਕਰਾਂ ਨਾਲ ਮੀਟਿੰਗ ਕੀਤੀ, ਵਲੰਟੀਅਰਾਂ ਨਾਲ ਮੀਟਿੰਗ ਕੀਤੀ। ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਹੈ, ਭਗਵੰਤ ਮਾਨ ਵੱਲੋਂ ਖਾਸ ਤੌਰ ਤੇ ਕਿਹਾ ਜਾ ਰਿਹਾ ਕਿ ਸਾਡੇ 'ਚ ਕੋਈ ਮਤਭੇਦ ਨਹੀਂ ਹੈ, ਤੁਸੀਂ ਅਫਵਾਹਾਂ ਵਿੱਚ ਨਾ ਆਓ। ਹੁਣ ਇੱਕ ਬੜਾ ਅਹਿਮ ਪੁਆਇੰਟ ਇਹਦੇ ਨਾਲ, ਕਹਿੰਦੇ ਭਗਵੰਤ ਮਾਨ ਕਾਂ ਮਾਰ ਕੇ ਟੰਗਣ ਦੀ ਤਿਆਰੀ 'ਚ ਹੈ। ਵੀ ਇਹ ਹੁਣ ਪਤਾ ਨਹੀਂ ਕਾਂ ਭਗਵੰਤ ਮਾਨ ਨੇ ਇੱਕ ਮਾਰਨਾ ਜਾਂ ਤਿੰਨ ਚਾਰ ਕਾਂ ਟੰਗਣੇ ਆ। ਤੁਸੀਂ ਕਾਂ ਤੋਂ ਸ਼ੁਰੂ ਕਰੋ, ਕਿਹੜੇ ਕਿਹੜੇ ਕਾਂ ਹੋ ਸਕਦੇ ਨੇ?
ਦੇਖੋ, ਜਿੱਥੇ ਤੱਕ ਗੱਲ ਤੁਸੀਂ ਜਿੱਦਾਂ ਸ਼ੁਰੂ ਕੀਤੀ ਹੈ, ਕਾਂਗਰਸ ਦੀ ਗੱਲ ਸ਼ੁਰੂ ਕੀਤੀ ਹੈ ਤੁਸੀਂ, ਇਹ ਲੋਕ ਸਭਾ ਚੋਣਾਂ ਦੇ ਵਿੱਚ ਔਰ ਲੋਕ ਸਭਾ ਚੋਣਾਂ ਤੋਂ ਬਾਅਦ ਮੁੱਦੇ ਕੀ ਸੀਗੇ, ਵੱਖ-ਵੱਖ ਪਾਰਟੀਆਂ ਮੁੱਦੇ ਕੀ ਉਠਾ ਰਹੀ ਸੀਗੀ। ਅਮਿਤ ਸ਼ਾਹ ਉਹਨਾਂ ਜਦ ਲੁਧਿਆਣੇ ਆਉਂਦੇ ਨੇ, ਉਹ ਕਹਿੰਦੇ ਨੇ ਆ ਮਾਨ ਸਰਕਾਰ ਜਿਹੜੀ ਹੈ ਲੋਕ ਸਭਾ ਇਲੈਕਸ਼ਨ ਤੋਂ ਬਾਅਦ ਗਿਰ ਜਾਏਗੀ, ਔਰ ਉਸ ਤੋਂ ਪਹਿਲੇ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਨੇ ਮਾਨ ਸਰਕਾਰ ਬੜੀ ਛੇਤੀ ਗਿਰ ਜਾਏਗੀ। ਉਹ ਖੈਰ ਪਹਿਲੇ ਪਹਿਲੀ ਵਾਰ ਨਹੀਂ ਕਿਹਾ ਉਹਨਾਂ ਨੇ, ਪਹਿਲੇ ਤੇ ਉਹ ਬੱਤੀ ਐਮਐਲਏਆਂ ਦੀ ਗੱਲ ਕਰਦੇ ਸੀ, ਜਿਹੜੇ ਬੱਤੀ ਐਮਐਲਏ ਆਮ ਆਦਮੀ ਪਾਰਟੀ ਨੇ ਉਹ ਕਾਂਗਰਸ ਦੇ ਟੱਚ 'ਚ ਨੇ। ਔਰ ਜਿਹੜੀ ਕੱਲ ਉਹਨਾਂ ਨੇ ਗੱਲ ਕੀਤੀ ਹੈ, ਉਹ ਕਹਿੰਦੇ ਨੇ ਹੁਣ ਪੰਤਾਲੀ ਐਮਐਲਏ BJP ਦੇ ਟੱਚ 'ਚ ਨੇ, ਯਾਨੀ ਜਿਹੜੇ ਪਹਿਲੇ ਬੱਤੀ ਤੁਹਾਡੇ ਟੱਚ 'ਚ ਸੀਗੇ ਉਹ ਬੱਤੀ ਵੱਖਰੇ ਨੇ ਤੇ ਪੰਤਾਲੀ ਇਹ ਨਵੇਂ ਜਿਹੜੇ ਹੁਣ BJP ਦੇ ਵਿੱਚ ਟੱਚ ਨੇ, ਤੇ ਉਹ ਪੰਤਾਲੀ ਤੇ ਤੁਹਾਡੇ ਬੱਤੀ ਤੇ ਨਾਲ ਅਠਾਰਾਂ, ਇਹ ਸਾਰੇ ਮਿਲ ਕੇ ਸਰਕਾਰ ਬਣਾਓਗੇ ਤੇ ਇਹ ਤੇ ਬਾਨਵੇਂ, ਤਰਾਨਵੇਂ, ਪਚਾਨਵੇਂ ਤੱਕ ਪਹੁੰਚ ਜਾਂਦੇ ਨੇ। ਹੁਣ ਇੱਦਾਂ ਦੇ ਹਾਲਾਤ ਦੇ ਵਿੱਚ ਇਹਨਾਂ ਨੂੰ ਇਹ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਜਾਂ ਜ਼ਰੂਰਤ ਕਿਉਂ ਪਈ? ਅੱਜ ਅਗਰ ਭਗਵੰਤ ਮਾਨ ਉਹਨਾਂ ਦੇ ਖਿਲਾਫ ਕੋਈ ਮੁੱਦਾ ਚੱਕਣਾ ਹੈ, ਉਹ ਕਹਿੰਦੇ ਜੀ ਬਿਜਲੀ ਫ੍ਰੀ ਨਾ ਦਿਓ, ਬਿਜਲੀ ਫ੍ਰੀ ਦੇ ਕੇ ਤੁਸੀਂ ਸੂਬੇ ਨੂੰ ਬਰਬਾਦ ਕਰਤਾ। ਇਹ ਗੱਲ ਆਪੋਜੀਸ਼ਨ ਪਾਰਟੀ ਵਾਲੇ ਕਹਿ ਨਹੀਂ ਸਕਦੇ, ਕਿਉਂਕਿ ਅਗਰ ਲੋਕ ਭਲਾਈ ਵਾਸਤੇ ਚਲਾਈ ਗਈ ਸਕੀਮਾਂ ਦਾ ਉਹ ਵਿਰੋਧ ਕਰਦੇ ਨੇ ਤੇ ਸਿੱਧਾ ਸਿੱਧਾ ਉਹਦਾ ਅੰਜਾਮ ਉਹਨਾਂ ਨੂੰ ਇਲੈਕਸ਼ਨ ਦੇ ਵਿੱਚ ਭੁਗਤਣਾ ਪੈਂਦਾ। ਹੁਣ ਇਹ ਕਾਰਨ ਕੀ ਹੈ ਕਿ ਇਹ ਬਾਰ-ਬਾਰ ਇਹ ਕਨਫਿਊਜ਼ਨ ਕਿਉਂ ਪੈਦਾ ਕੀਤਾ ਜਾਂਦਾ ਹੈ ਕਿ ਭਗਵੰਤ ਮਾਨ ਸਰਕਾਰ ਗਿਰ ਜਾਏਗੀ? ਉਹ ਵੀ ਹਾਲਾਤ ਇਹ ਨੇ ਕਿ BJP ਦੇ ਕੋਲ ਦੋ ਐਮਐਲਏ ਨੇ, ਯਾਨੀ ਦੋ ਤੇ ਪੰਤਾਲੀ ਜੋੜ ਵੀ ਦੋ ਇਹਨਾਂ ਦੇ ਜਿਹੜੇ ਬਾਜਵਾ ਸਾਹਿਬ ਦੇ ਸੰਤਾਲੀ ਹੁੰਦੇ ਨੇ। ਸੰਤਾਲੀ ਤੋਂ ਬਾਅਦ ਤਿੰਨ ਤੁਸੀਂ ਅਕਾਲੀ ਦਲ ਦੇ ਵਿੱਚ ਜੋੜ ਦੋ ਤੇ ਪੰਜਾਹ ਹੁੰਦੇ ਨੇ, ਫਿਰ ਵੀ ਤੁਹਾਨੂੰ ਦਸ ਕੁ ਐਮਐਲਏ ਹੋਰ ਚਾਹੀਦੇ ਨੇ, ਯਾਨੀ ਤੁਹਾਡੇ ਅਠਾਰਾਂ ਦੇ ਵਿੱਚੋਂ ਵੀ ਦਸ ਇੱਧਰ ਉੱਧਰ ਜਾਣਗੇ ਤਾਂ ਜਾ ਕੇ ਸਰਕਾਰ ਬਣਦੀ ਹੈ। ਹੁਣ ਇੱਦਾਂ ਦੀ ਮਿਲੀ ਜੁਲੀ ਸਰਕਾਰ ਦੇ ਵਾਸਤੇ ਬਾਜਵਾ ਸਾਹਿਬ ਰੈਡੀ ਨੇ? ਔਰ ਕੀ BJP ਕੋਲ ਸਿਰਫ ਪੰਤਾਲੀ ਐਮਐਲਏ ਹੋਣ ਨਾਲ ਸਰਕਾਰ ਟੁੱਟ ਜਾਏਗੀ, ਸਰਕਾਰ ਬਣ ਜਾਏਗੀ? ਇਹ ਸਾਰੀ ਗੱਲਾਂ ਇੱਕ ਕਨਫਿਊਜ਼ਨ ਜਿਹੀ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਕਈ ਵਾਰ ਇਹ ਵੀ ਗੱਲਾਂ ਚੱਲਦੀ ਹੈ ਕਿ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਡਬਲ ਪਾਵਰ ਸੈਂਟਰ, ਯਾਨੀ Jalandhar ਦੀ ਵੈਸਟ ਸੀਟ ਦੀ ਅਗਵਾਈ ਨੂੰ ਲੈ ਕੇ ਇੱਕ ਅਖਬਾਰ ਨੇ ਖਬਰ ਛਾਪੀ ਵੀ ਇਹ ਹੁਣ ਭਗਵੰਤ ਮਾਨ ਉਹਨਾਂ ਬੈਕ ਸਾਈਡ ਤੋਂ ਕੈਂਪੇਨ ਨੂੰ ਲੀਡ ਕਰਨਗੇ, ਯਾਨੀ ਆਖਰੀ ਹਫਤੇ ਜਦ ਕੈਂਪੇਨ ਦਾ ਹੋਏਗਾ ਤਦ ਥੋੜ੍ਹਾ ਜਿਹਾ ਕੈਂਪੇਨ ਕਰ ਦੇਣਗੇ ਔਰ ਇੰਚਾਰਜ ਹੋਣਗੇ ਸੰਦੀਪ ਪਾਠਕ। ਉਸ ਦਿਨ ਦੁਪਹਿਰ ਨੂੰ ਇੱਕ ਮੈਸੇਜ ਆ ਜਾਂਦਾ ਹੈ ਕਿ ਨਹੀਂ, ਭਗਵੰਤ ਮਾਨ ਉਹਨਾਂ ਫੇਰ ਜਿਹੜਾ Jalandhar ਉਹਨਾਂ ਨੇ ਆਪਣਾ ਡੇਰਾ ਜਮਾ ਲੈਣਾ ਔਰ ਉਹ ਕਮਾਨ ਸੰਭਾਲਣਗੇ। ਇਹਨਾਂ ਸਾਰੀ ਗੱਲਾਂ ਦੇ ਵਿੱਚ ਆਪੋਜੀਸ਼ਨ ਦਾ ਨੈਰੇਟਿਵ ਕਿ ਭਗਵੰਤ ਮਾਨ ਸਰਕਾਰ ਗਿਰ ਜਾਣੀ ਹੈ, ਇਹਦਾ ਇੱਕ ਖਾਸ ਮੋਟਿਵ ਹੈਗਾ।
ਕਿਸੇ ਵੀ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਅੰਦਰ ਜਾਂ ਪੰਜਾਬ ਦੇ ਲੋਕਾਂ ਦੇ ਅੰਦਰ ਇਹ ਕਨਫਿਊਜ਼ਨ ਪੈਦਾ ਕਰਨਾ ਕਿ ਵੀ ਅਸੀਂ ਆਉਣ ਵਾਲੇ ਹਾਂ, ਇਹਨਾਂ ਦੇ ਪੰਤਾਲੀ ਟੁੱਟ ਜਾਂਦੇ, ਬੱਤੀ ਸਾਡੇ ਕੋਲ ਪਹਿਲੇ ਹੀ ਸੀਗੇ, ਯਾਨੀ ਇੰਨੇ ਕੁ ਐਮਐਲਏ ਨਾਲ ਆਪਾਂ ਸਰਕਾਰ ਬਣਾ ਲਾਂਗੇ। ਇਹਦਾ ਇਲੈਕਸ਼ਨ ਦੇ ਵਿੱਚ ਕਿੰਨਾ ਕੁ ਫਾਇਦਾ ਹੁੰਦਾ ਪਤਾ ਨਹੀਂ, ਲੇਕਿਨ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦੇ ਅੰਦਰ ਜਿਹੜੀ ਰੇਸ ਚੱਲ ਰਹੀ ਹੈ ਨਾ, ਕਿਉਂਕਿ ਪ੍ਰਤਾ ਰਾਜਾ ਵੜਿੰਗ ਉਹਨਾਂ ਨੂੰ ਕੱਲ ਕਿਸੇ ਪੱਤਰਕਾਰ ਨੇ ਪੁੱਛ ਲਿਆ ਕਿ ਵੀ ਤੁਸੀਂ ਵੀ ਮੁੱਖ ਮੰਤਰੀ ਦੀ ਦੌੜ 'ਚ ਹੋ, ਉਹ ਕਹਿੰਦੇ ਮੈਂ ਇਕੱਲਾ ਨਹੀਂ ਹੈਗਾ, ਮੇਰੇ ਤੋਂ ਹੋਰ ਵੀ ਯਾਨੀ ਸੀਨੀਅਰ ਵੀ ਸੱਤ ਸੱਤ ਲੀਡਰ ਹੈਗੇ ਨੇ ਘੱਟ ਤੋਂ ਘੱਟ ਜਿਹੜੇ ਮੁੱਖ ਮੰਤਰੀ ਦੀ ਦੌੜ ਦੇ ਵਿੱਚ ਹੈ, ਤੇ ਮੈਂ ਉਹਨਾਂ ਵਿੱਚੋਂ ਸਭ ਤੋਂ ਪਿੱਛੇ ਹਾਂ। ਹੁਣ ਸੱਤ ਕਹਿ ਕੇ ਹੋਰ ਖਲੇਰਾ ਪਾਤਾ, ਔਰ ਜਦ ਸੱਤ ਦੀ ਗੱਲ ਕੀਤੀ ਤੇ ਬਾਜਵਾ ਸਾਹਿਬ ਨੂੰ ਹੋਰ ਡਰ ਲੱਗ ਗਿਆ। ਉਹ ਕਹਿੰਦੇ ਮੈਂ ਤੇ ਚਾਰ ਪੰਜ ਹੀ ਸਮਝਦਾ ਸੀਗਾ, ਇਹ ਸੱਤ ਕਹਿ ਕੇ ਉਹ ਦੋ ਤਿੰਨ ਹੋਰ ਕਿਹੜੇ ਨੇ? ਯਾਨੀ ਕਾਂਗਰਸ ਦੇ ਵਿੱਚ ਇਹ ਇੱਕ ਕਨਫਿਊਜ਼ਨ ਜਿਹਾ ਚੱਲ ਰਿਹਾ। ਪਰ ਜਿਹੜੀ ਤੁਸੀਂ ਗੱਲ ਕੀਤੀ ਕਿ ਮਾਨ ਸਾਹਿਬ ਹੁਣ ਕਾਂ ਟੰਗਣਗੇ, ਇਹ ਗੱਲ ਬੜੀ ਪੁਰਜ਼ੋਰ ਤਰੀਕੇ ਨਾਲ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਚੱਲ ਰਹੀ ਹੈ ਕਿ ਐਡਮਿਨਿਸਟ੍ਰੇਟਿਵ ਹੋਏ, ਬਿਊਰੋਕ੍ਰੇਸੀ ਹੋਏ, ਉਹਦੇ ਵਿੱਚੋਂ ਕੁਝ ਕੁਝ ਅਫਸਰਾਂ ਨੂੰ ਟੰਗਣ ਦੀ ਤਿਆਰੀ ਹੈ। ਔਰ ਟੰਗਣ ਦੀ ਵਜ੍ਹਾ ਕੀ ਹੈ ਉਹ ਤੇ ਖੈਰ ਭਗਵੰਤ ਮਾਨ ਉਹਨਾਂ ਜਾਣਦੇ ਹੋਣ, ਕਿਉਂਕਿ ਕਈ ਵਾਰ ਤੁਹਾਡੀ ਚਲਾਈ ਹੋਈ ਸਕੀਮਾਂ, ਤੁਹਾਡੇ ਦਿੱਤੇ ਹੋਏ ਨਿਰਦੇਸ਼ਾਂ ਨੂੰ ਸਹੀ ਤਰੀਕੇ ਨਾਲ ਇੰਪਲੀਮੈਂਟ ਨਾ ਕੀਤਾ ਜਾਏ ਤੇ ਉਹਦੇ ਵਾਸਤੇ ਐਦਾਂ ਦੇ ਕਿਸੇ ਅਫਸਰ ਨੂੰ ਅਗਰ ਤੁਸੀਂ ਟੰਗ ਦਿੰਦੇ ਹੋ ਤੇ ਉਹਦਾ ਸਿਗਨਲ ਪੂਰੀ ਬਿਊਰੋਕ੍ਰੇਸੀ ਦੇ ਵਿੱਚ ਜਾਂਦਾ ਹੈ ਕਿ ਵੀ ਨਹੀਂ, ਆਹ ਗੱਲ ਹੁਣ ਦੂਜੇ ਪਾਸੇ ਜਾਣ ਲੱਗੀ ਹੈ, ਇਸ ਕਰਕੇ ਟਾਈਮ ਤੇ ਐਗਜ਼ੀਕਿਊਟ ਕਰੋ ਔਰ ਸਹੀ ਤਰੀਕੇ ਨਾਲ ਅੱਗੇ ਕੰਮ ਕਰੋ। ਹੁਣ ਦੇਖੋ ਕਦੋਂ ਕਾਂ ਟੰਗਦੇ ਨੇ, ਪਰ ਕਾਂ ਟੰਗਣ ਵਾਲੀ ਗੱਲ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਬਹੁਤ ਜ਼ਬਰਦਸਤ ਤਰੀਕੇ ਨਾਲ ਅੱਗੇ ਵਧ ਰਹੀ ਹੈ।
ਬਿਲਕੁਲ ਭਾਸਕਰ ਸਾਹਿਬ, ਕਾਂ ਟੰਗਣ ਵਾਲੀ ਗੱਲ ਤੇ ਵੀ ਵਾਪਸ ਆਉਣਾ। ਤੁਸੀਂ ਗੱਲ ਕੀਤੀ ਸੀ BJP ਦੀ, BJP ਕੋਲੇ ਦੋ ਐਮਐਲਏ ਆ। ਭਾਸਕਰ ਸਾਹਿਬ ਦੇਖੋ, BJP ਵਾਲੇ ਵੀ ਔਰ ਕਾਂਗਰਸ ਵਾਲੇ ਵੀ ਇਲਜ਼ਾਮ ਬਹੁਤ ਲਾਉਂਦੇ ਨੇ ਭਗਵੰਤ ਮਾਨ ਤੇ, ਪਰ ਜਿਵੇਂ ਤੁਸੀਂ ਗੱਲ ਕੀਤੀ ਵੀ ਦੋ ਐਮਐਲਏ ਆ BJP ਵਾਲੇ, ਤੇ ਜੇ ਕਿਤੇ ਦੋ ਐਮਐਲਏ ਵੀ ਛੁੱਟੀ ਛੱਟੀ ਚਲੇ ਜਾਣ ਪਹਾੜਾਂ ਤੇ, ਤੇ ਪੰਜਾਬ 'ਚ ਤਾਂ BJP ਦਾ ਐਮਐਲਏ ਕੋਈ ਨਹੀਂ ਬਚਦਾ ਫਿਰ। ਹੁਣ ਭਾਸਕਰ ਸਾਹਿਬ, ਕਾਰਨ ਇਹਦਾ ਕੀ ਆ? ਆਪਾਂ ਕਾਰਨ ਲੱਭੀਏ। ਕੀ ਭਗਵੰਤ ਮਾਨ ਨੇ ਜਿਹੜਾ ਵਿਰੋਧੀ ਧਿਰ ਹੈ ਉਹਨੂੰ ਮੁੱਦਾ ਵਿਹੀਨ ਕਰਤਾ? ਕੀ ਪੰਜਾਬ 'ਚ BJP ਕੋਲੇ ਭਗਵੰਤ ਮਾਨ ਦੇ ਖਿਲਾਫ ਕੋਈ ਮੁੱਦਾ ਨਹੀਂ ਹੈ? ਭਾਸਕਰ ਸਾਹਿਬ, ਜਿਹੜੇ ਲਗਾਤਾਰ ਭਗਵੰਤ ਮਾਨ ਤੇ ਵਿਰੋਧੀਆਂ ਦੇ ਹਮਲੇ ਨੇ, ਭਾਵੇਂ ਸੁਨੀਲ ਜਾਖੜ ਹੈ, ਭਾਵੇਂ ਪ੍ਰਤਾਪ ਬਾਜਵਾ ਨੇ, ਭਾਵੇਂ ਸੁਖਬੀਰ ਬਾਦਲ ਹੈ, ਕੀ ਇਹ ਮੰਨ ਕੇ ਚੱਲੀਏ ਵੀ ਇਹਨਾਂ ਵਿਰੋਧੀ ਧਿਰਾਂ ਦੇ ਲੀਡਰਾਂ ਨੂੰ ਇਹ ਲੱਗਣ ਲੱਗ ਗਿਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਵੀ ਭਗਵੰਤ ਮਾਨ ਦੇ ਕੱਦ ਦਾ ਕੋਈ ਲੀਡਰ ਨਹੀਂ ਹੈ? ਕੀ ਇਸ ਕਰਕੇ ਇਹਨਾਂ ਸਾਰਿਆਂ ਦਾ ਨਿਸ਼ਾਨਾ ਭਗਵੰਤ ਮਾਨ ਤੇ ਹੈ ਕਿ ਅਸੀਂ ਭਗਵੰਤ ਮਾਨ ਨੂੰ ਇਕੱਠੇ ਹੋ ਕੇ ਢਾਹ ਲਈਏ?
ਜਦ ਵੀ ਕੋਈ ਲੀਡਰ ਹੁੰਦਾ ਹੈ ਨਾ, ਤੁਸੀਂ ਇਹ ਦੇਖੋ ਕਿ ਹੁਣ ਅੱਜ ਪ੍ਰਧਾਨ ਮੰਤਰੀ narinder modi ਉਹਨਾਂ ਤੀਜੀ ਵਾਰ ਪ੍ਰਧਾਨ ਮੰਤਰੀ ਬਣੇ ਹੈ। ਦੋ ਹਜ਼ਾਰ ਚੌਦਾਂ ਤੋਂ ਪਹਿਲੇ ਪ੍ਰਧਾਨ ਮੰਤਰੀ narinder modi ਉਹਨਾਂ ਇੱਕ ਸੂਬੇ ਦੇ ਮੁੱਖ ਮੰਤਰੀ ਦੇ ਤੌਰ ਤੇ ਜਾਣੇ ਜਾਂਦੇ ਸੀ ਨਾ, ਔਰ ਉਹਨਾਂ ਤੋਂ ਵੱਡੇ ਲੀਡਰ ਅਡਵਾਨੀ ਸਾਹਿਬ, ਮੁਰਲੀ ਮਨੋਹਰ ਜੋਸ਼ੀ, ਹੋਰ ਕਈ ਲੀਡਰ ਸੀਗੇ। ਯਾਨੀ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਜਦ ਇੱਕ ਵਿਅਕਤੀ ਵਿਸ਼ੇਸ਼ ਇੱਕ ਪਾਰਟਿਕੂਲਰ ਕੁਰਸੀ ਤੇ ਬਹਿੰਦਾ ਹੈ ਤੇ ਸਾਰਿਆਂ ਦੀ ਦੁਸ਼ਮਣੀ ਉਹਦੇ ਨਾਲ ਹੋ ਜਾਂਦੀ ਹੈ। ਸਭ ਨੂੰ ਇਦਾਂ ਲੱਗਦਾ ਵੀ ਇਹ ਲਾ ਲਓ ਤੇ ਸਾਡਾ ਰਸਤਾ ਖੁੱਲ੍ਹ ਜੂਗਾ। ਪਰ ਹਜੇ ਪੰਜਾਬ ਦੇ ਵਿੱਚ ਵਿਰੋਧੀ ਪਾਰਟੀਆਂ ਵਿਰੋਧ ਕਰਨ ਦੀ ਸਥਿਤੀ ਦੇ ਵਿੱਚ ਵੀ ਨਹੀਂ ਹੈਗੀ, ਕਾਰਨ ਕਿ ਦੋ ਦੀ ਸੰਖਿਆ BJP ਦੀ, ਤਿੰਨ ਦੀ ਸੰਖਿਆ ਅਕਾਲੀ ਦਲ ਦੀ ਤੇ ਇੱਕ ਬੀਐਸਪੀ ਦਾ ਐਮਐਲਏ ਹੈਗਾ, ਤੇ ਅਠਾਰਾਂ ਅਠਾਰਾਂ ਤੋਂ ਸਤਾਰਾਂ ਰਹਿ ਗਏ ਨੇ, ਜੇ ਇੱਕ ਅੱਧ ਸੀਟ ਜਿੱਤਦੇ ਤੇ ਫਿਰ ਅਠਾਰਾਂ ਹੋ ਜਾਣਗੇ।
ਪੰਦਰਾਂ।
ਲੇਕਿਨ ਐਦਾਂ ਦੀ ਸਥਿਤੀ ਦੇ ਵਿੱਚ ਸਵਾਏ ਔਰ ਸਵਾਏ ਭਗਵੰਤ ਮਾਨ ਉਹਨਾਂ ਨੂੰ ਕ੍ਰਿਟਿਸਾਈਜ਼ ਕਰਨਾ, ਭਗਵੰਤ ਮਾਨ ਉਹਨਾਂ ਦਾ ਵਿਰੋਧ ਕਰਨਾ ਇੱਕ ਵਿਰੋਧੀ ਧਿਰ ਦਾ ਧਰਮ ਟਾਈਪ ਜਿਹਾ ਹੁੰਦਾ, ਉਹ ਆਪਣਾ ਧਰਮ ਨਿਭਾ ਰਹੇ ਨੇ। ਪਰ ਇਹਦੇ ਰਾਹੀਂ ਜੇ ਕਿਸੇ ਵੀ ਤਰੀਕੇ ਦਾ ਕਨਫਿਊਜ਼ਨ ਪੈਦਾ ਕਰਨ ਦੇ ਵਿੱਚ ਵਿਰੋਧੀ ਪਾਰਟੀਆਂ ਕਾਮਯਾਬ ਹੋ ਜਾਂਦੀ ਹੈ, ਕਿਉਂਕਿ ਇਸ ਤਰ੍ਹਾਂ ਦਾ ਕਨਫਿਊਜ਼ਨ ਬਹੁਤ ਟਾਈਮ ਤੋਂ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੀ ਇਹ ਸਰਕਾਰ ਗਿਰ ਜਾਏਗੀ। ਔਰ ਕਈ ਵਾਰ ਤੇ ਅੰਦਰ ਖਾਤੇ ਐਦਾਂ ਦੀ ਵੀ ਗੱਲਾਂ ਹੁੰਦੀ ਹੈ ਕਿ ਭਗਵੰਤ ਮਾਨ ਉਹਨਾਂ ਇੱਕ ਵੱਖਰੀ ਪਾਰਟੀ ਬਣਾਉਣਗੇ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਪੰਜਾਬ, ਤੇ ਉਹ ਅਮਿਤ ਸ਼ਾਹ ਜੀ ਨਾਲ ਮਿਲ ਜਾਣਗੇ। ਯਾਨੀ ਐਦਾਂ ਦਾ ਇੱਕ ਪਲੋਏ ਪਲਾਟ ਤਿਆਰ ਕੀਤਾ ਜਾਂਦਾ ਹੈ ਜਿਹਦੇ ਰਾਹੀਂ ਇਹ ਗੱਲ ਸਮਝਾਉਣ ਦੀ ਲੋਕਾਂ ਨੂੰ ਜਾਂ ਸਮਝਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਵੀ ਇਹ ਸਰਕਾਰ ਗਿਰੂ ਤੇ ਕਿੱਦਾਂ ਗਿਰੂ, ਕਿਉਂਕਿ ਆਪਾਂ ਕਹਿ ਦਿੱਤਾ ਪੰਤਾਲੀ ਟੱਚ 'ਚ ਹੈ, ਬੱਤੀ ਸਾਡੇ ਟੱਚ 'ਚ ਹੈ, ਲੇਕਿਨ ਉਸ ਗੱਲ ਨੂੰ ਪ੍ਰੂਵ ਕਰਨਾ ਬੜਾ ਔਖਾ ਜਿਹਾ ਹੋ ਜਾਂਦਾ। ਔਰ ਪ੍ਰੂਵ ਹੋ ਵੀ ਜਾਏ ਤੇ ਰੀਅਲ ਮਾਇਨੇ ਦੇ ਵਿੱਚ ਬਾਨਵੇਂ ਐਮਐਲਏਆਂ ਦੀ ਸਰਕਾਰ ਨੂੰ ਤੋੜਨਾ ਇੱਕ ਬਹੁਤ ਮੁਸ਼ਕਿਲ ਟਾਸਕ ਹੈਗਾ। ਔਰ ਆਪਰੇਸ਼ਨ ਲੋਟਸ, ਆਪਰੇਸ਼ਨ ਲੋਟਸ ਜਿਹੜਾ ਆਮ ਆਦਮੀ ਪਾਰਟੀ ਨੇ ਵੀ ਕਿਹਾ ਸੀ ਨਾ, ਔਰ ਤੁਹਾਨੂੰ ਯਾਦ ਹੋਏਗਾ ਸ਼ੀਤਲ ਅੰਗੁਰਾਲ ਵੀ ਉਹਨਾਂ ਵਿੱਚੋਂ ਇੱਕ ਕੰਪਲੇਨੈਂਟ ਸੀਗਾ। ਤੁਸੀਂ ਇਹ ਦੇਖੋ ਕਿ ਡੀਜੀਪੀ ਸਾਹਿਬ ਦੀ ਆਪਾਂ ਗੱਲ ਸ਼ੁਰੂ ਕੀਤੀ ਹੈ, ਪਿਛਲੇ ਦਿਨਾਂ ਦੇ ਵਿੱਚ ਡੀਜੀਪੀ ਉਹਨਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ ਜਦ bikram ਸਿੰਘ majithia ਉਹਨਾਂ ਇਹ ਗੱਲ ਕਹਿੰਦੇ ਨੇ ਕਿ ਜਦ ਡਰੱਗ ਦੇ ਉੱਤੇ ਪ੍ਰੈਸ ਕਾਨਫਰੰਸ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਕਰਦੇ ਨੇ ਤੇ ਉਹਦੇ ਪਿੱਛੇ ਜਿਹੜਾ ਬੈਨਰ ਹੁੰਦਾ ਹੈ ਉਹ ਆਮ ਆਦਮੀ ਪਾਰਟੀ ਔਰ ਝਾੜੂ ਦਾ ਨਿਸ਼ਾਨ, ਔਰ ਉਸ ਨਿਸ਼ਾਨ ਦੇ ਸਾਹਮਣੇ, ਉਸ ਬੈਨਰ ਦੇ ਸਾਹਮਣੇ ਬੈਠ ਕੇ ਜੇ ਡੀਜੀਪੀ ਪ੍ਰੈਸ ਕਾਨਫਰੰਸ ਕਰ ਰਹੇ ਨੇ, ਇਹਦਾ ਮਤਲਬ ਡੀਜੀਪੀ ਸਾਹਿਬ ਨੇ ਕਰ ਲਈ ਜੁਆਇਨ ਆਮ ਆਦਮੀ ਪਾਰਟੀ। ਗੱਲ ਤੇ ਠੀਕ ਸੀ, ਆਬਜੈਕਸ਼ਨ ਵੀ ਠੀਕ ਸੀਗਾ ਕਿ ਇੱਕ ਡੀਜੀਪੀ ਦੀ ਦੇ ਅਹੁਦੇ ਦੇ ਉੱਤੇ ਬੈਠਾ ਹੋਇਆ ਵਿਅਕਤੀ ਇੱਕ ਪੋਲੀਟੀਕਲ ਪਾਰਟੀ ਦੀ ਸਟੇਜ ਤੋਂ ਅਗਰ ਕੋਈ ਪ੍ਰੈਸ ਕਾਨਫਰੰਸ ਕਰਦਾ ਹੈ ਤਾਂ ਮਾੜੀ ਗੱਲ ਹੈਗੀ ਹੈ। ਦੂਜੀ ਗੱਲ, ਡੀਜੀਪੀ ਸਾਹਿਬ ਜਦ ਇਸ ਗੱਲ ਦੀ ਕਲੈਰੀਫਿਕੇਸ਼ਨ ਦਿੰਦੇ ਆ, ਉਹ ਵੀ ਖਾਸ ਕਰਕੇ ਭਗਵੰਤ ਮਾਨ ਉਹਨਾਂ ਦੇ ਕਹਿਣ ਤੋਂ ਬਾਅਦ, ਕਿ ਦਸ ਹਜ਼ਾਰ ਪੁਲਿਸ ਮੁਲਾਜ਼ਮਾਂ ਦੀ ਟ੍ਰਾਂਸਫਰ ਇਸ ਕਰਕੇ ਕੀਤੀ ਗਈ ਕਿ ਕਿਸੇ ਨਾ ਕਿਸੇ ਜਗ੍ਹਾ ਉਹ ਡਰੱਗ ਦੇ ਕਾਰੋਬਾਰੀਆਂ ਜਾਂ ਡਰੱਗ ਪੈਡਲਰ ਦੀ ਮਦਦ ਕਰਦੇ ਸੀਗੇ। ਡੀਜੀਪੀ ਨੇ ਦੋ ਦਿਨ ਬਾਅਦ ਚੇਚੇ ਤੌਰ ਤੇ ਇਹ ਬਿਆਨ ਛੱਡਿਆ ਕਿ ਨਹੀਂ, ਉਹ ਦਸ ਹਜ਼ਾਰ ਮੁਲਾਜ਼ਮ ਦਾ ਡਰੱਗ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਤੇ ਸਾਡੀ ਰੂਟੀਨ ਦੀ ਟ੍ਰਾਂਸਫਰ ਹੈ। ਔਰ ਦੂਜੇ ਪਾਸੇ ਰਾਜਾ ਵੜਿੰਗ ਉਹਨਾਂ ਜਦ ਦਸ ਹਜ਼ਾਰ ਮੁਲਾਜ਼ਮ ਦੀ ਟ੍ਰਾਂਸਫਰ ਨੂੰ ਇਸ ਕਰਕੇ ਗਲਤ ਠਹਿਰਾਉਂਦੇ ਨੇ ਕਿ ਇਹ ਦਸ ਹਜ਼ਾਰ ਇਸ ਕਰਕੇ ਟ੍ਰਾਂਸਫਰ ਕੀਤੇ ਗਏ ਕਿਉਂਕਿ ਉਹਨਾਂ ਨੇ ਕਾਂਗਰਸ ਨੂੰ ਵੋਟ ਪਾਈ ਸੀ। ਹੁਣ ਦੇਖੋ ਮੁੱਦੇ ਨੂੰ ਕੌਣ ਕਿਸ ਤਰੀਕੇ ਨਾਲ ਕਿਸ ਪਾਸੇ ਲੈ ਕੇ ਜਾ ਰਿਹਾ ਹੈ। ਇੱਦਾਂ ਹੋ ਸਕਦਾ ਹੈ ਕਿ ਉਹ ਦਸ ਹਜ਼ਾਰ ਮੁਲਾਜ਼ਮ ਆਇਡੈਂਟੀਫਾਈ ਕੀਤੇ ਜਿਨ੍ਹਾਂ ਨੇ ਕਾਂਗਰਸ ਨੂੰ ਵੋਟ ਪਾਈ ਸੀ। ਕੋਈ ਵੀ ਪੋਲੀਟੀਸ਼ੀਅਨ, ਕੋਈ ਵੀ ਮੁੱਖ ਮੰਤਰੀ ਇੰਨੀ ਛੇਤੀ ਉਹਨਾਂ ਦਸ ਹਜ਼ਾਰ ਮੁਲਾਜ਼ਮਾਂ ਨੂੰ ਇਹ ਕਹਿ ਕੇ ਆਇਡੈਂਟੀਫਾਈ ਕਰਦੇ ਵੀ ਇਹਨੇ ਮੈਨੂੰ ਵੋਟ ਨਹੀਂ ਪਾਈ, ਫਿਰ ਤੇ ਬਹੁਤ ਸਾਰੇ ਲੋਕਾਂ ਦੀ ਟ੍ਰਾਂਸਫਰ ਕਰਨੀ ਪੈ ਜਾਂਦੀ ਹੈ। ਯਾਨੀ ਰਾਜਨੀਤੀ ਦੇ ਵਿੱਚ ਮੁੱਦਾ ਕਿਸ ਗੱਲ ਨੂੰ ਬਣਾਉਣਾ ਹੈ, ਉਹ ਮੈਨੂੰ ਲੱਗਦਾ ਹੈ ਹਜੇ ਰਾਜਾ ਵੜਿੰਗ ਉਹਨਾਂ ਪਹਿਲੀ ਵਾਰ ਐਮਪੀ ਤੇ ਬਣੇ ਨੇ, ਹੁਣ ਕੇਂਦਰ ਦੇ ਵਿੱਚ ਜਾ ਕੇ ਜੇ ਮੁੱਦੇ ਨੂੰ ਇਸ ਤਰੀਕੇ ਨਾਲ ਰੱਖਣਗੇ ਜਿਸ ਤਰੀਕੇ ਨਾਲ ਪੰਜਾਬ ਵਿੱਚ ਰੱਖ ਰਹੇ ਨੇ, ਔਰ ਉਹਦਾ ਕੋਈ ਸਬਸਟੈਂਸ਼ੀਏਟ, ਉਹਦਾ ਕੋਈ ਐਵੀਡੈਂਸ ਨਹੀਂ ਹੋਏਗਾ, ਤੇ ਫਿਰ ਉੱਥੇ ਮੂੰਹ ਦੀ ਖਾਣੀ ਪੈ ਸਕਦੀ ਹੈ। ਇੱਥੇ ਤੇ ਪੰਜਾਬ ਦੇ ਵਿੱਚ ਜਿਹੜਾ ਮਰਜ਼ੀ ਜੋ ਮਰਜ਼ੀ ਬੋਲੀ ਜਾਏ, ਪੰਤਾਲੀ ਉੱਥੇ ਬੱਤੀ ਮੇਰੇ ਨਾਲ। ਹੁਣ ਸਾਰੀ ਗੱਲਾਂ ਦਾ ਕੋਈ ਪ੍ਰੂਫ, ਕੋਈ ਐਵੀਡੈਂਸ ਕਦੀ ਵੀ ਕਿਸੇ ਨੇ ਨਹੀਂ ਦਿੱਤਾ। ਔਰ ਮੇਰੇ ਖਿਆਲ ਨਾਲ ਦੋ ਸਾਲ ਤੋਂ ਵੱਧ ਸਰਕਾਰ ਨੂੰ ਬਣੇ ਹੋਏ ਗਏ, ਔਰ ਡੇਢ ਸਾਲ ਤੋਂ ਵੱਧ ਬਾਜਵਾ ਸਾਹਿਬ ਨੂੰ ਇਹ ਕਹੇ ਵੀ ਹੋ ਗਏ ਕਿ ਵੀ ਜਹਾਜ਼ ਆਏਗਾ, ਚੰਡੀਗੜ੍ਹ ਰੁਕੇਗਾ ਤੇ ਉਹਦੇ ਵਿੱਚ ਸਣੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਇਹ ਸਾਰੇ ਐਮਐਲਏ ਚੜ੍ਹ ਜਾਣਗੇ ਤੇ ਫਿਰ ਜਿੱਦਾਂ ਮਹਾਰਾਸ਼ਟਰ ਦੇ ਵਿੱਚ ਸਰਕਾਰ ਗਿਰੀ ਸੀ, ਉੱਦਾਂ ਪੰਜਾਬ ਦੀ ਸਰਕਾਰ ਗਿਰ ਜਾਏਗੀ। ਡਾਇਲੌਗ ਨਹੀਂ ਚੇਂਜ ਕੀਤਾ ਉਹਨਾਂ ਨੇ, ਨੰਬਰ ਚੇਂਜ ਕਰ ਲਏ। ਪਹਿਲੇ ਬੱਤੀ ਸੀ, ਹੁਣ ਉਹ ਬੱਤੀ ਵੀ ਕਾਂਗਰਸ ਦੇ ਟੱਚ 'ਚ ਸੀਗੇ, ਹੁਣ ਪੰਤਾਲੀ BJP ਦੇ ਵੀ ਟੱਚ 'ਚ ਹੈਗੇ ਨੇ। ਪਤਾ ਨਹੀਂ ਇਹ ਇਸ ਤਰੀਕੇ ਦੀ ਗੱਲਾਂ ਕਰਕੇ ਕਿੰਨਾ ਕੁ ਪੋਲੀਟੀਕਲ ਫਾਇਦਾ ਇਹਨਾਂ ਲੋਕਾਂ ਨੂੰ ਹੁੰਦਾ ਹੋਏਗਾ। ਪਰ ਹਾਂ, ਇਹ ਵੀ ਬੜੇ ਤੇਜ਼ ਨੇ, ਇਹ ਜਾਣਬੁੱਝ ਕੇ ਇੱਦਾਂ ਦਾ ਕਨਫਿਊਜ਼ਨ ਕ੍ਰੀਏਟ ਕਰਦੇ ਨੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਵੀ ਦਿੱਲੀ ਵਾਲਿਆਂ ਦਾ ਤੇ ਪੰਜਾਬ ਵਾਲਿਆਂ ਦਾ ਜਿਹੜਾ ਕਥਿਤ ਝਗੜਾ ਹੈਗਾ, ਉਸ ਝਗੜੇ ਨੂੰ ਅੱਗੇ ਵਧਾਈਏ ਤਾਂ ਕਿ ਆਪਣੀ ਸਿਆਸੀ ਰੋਟੀਆਂ ਸੇਕ ਸਕੀਏ।
ਦੇਖੋ, ਦਿੱਲੀ ਤੇ ਪੰਜਾਬ ਵਾਲਿਆਂ ਦਾ ਜਿਹੜਾ ਝਗੜਾ ਉਹ ਕਾਂਗਰਸ ਦੇ ਵਿੱਚ ਵੀ ਹੈ ਭਾਸਕਰ ਸਾਹਿਬ, ਤੁਸੀਂ ਕਾਂਗਰਸ ਨੂੰ ਵੀ ਉਹਦੇ ਤੋਂ ਮੁਕਤ ਨਹੀਂ ਕਰ ਸਕਦੇ। ਦਿੱਲੀ ਵਾਲੇ ਨੇ ਜਿਹੜੇ ਉਹ ਆਪਣਾ ਫੈਸਲਾ ਕਰਦੇ ਨੇ ਤੇ ਪੰਜਾਬ ਵਾਲੇ ਆਪਣਾ ਫੈਸਲਾ ਕਰਦੇ ਨੇ। ਦੇਖੋ, ਤੁਸੀਂ ਦੁਖਦੀ ਰਗ ਨਾ ਛੇੜੋ ਕਾਂਗਰਸੀਆਂ ਦੀ, ਕਿਉਂਕਿ ਕਾਂਗਰਸ ਦਾ ਵੱਸ ਨਹੀਂ ਚੱਲਦਾ ਦਿੱਲੀ ਵਾਲਿਆਂ ਅੱਗੇ। ਦਿੱਲੀ ਵਾਲਿਆਂ ਨੇ ਪਾਣੀ ਵੰਡਤਾ ਪੰਜਾਬ ਦਾ, ਪੰਜਾਬ ਦੇ ਕਾਂਗਰਸ ਵਾਲੇ ਕਦੀ ਬੋਲੇ? ਦਿੱਲੀ ਵਾਲਿਆਂ ਨੇ ਪੰਜਾਬ ਤੋੜਤਾ, ਪੁਨਰਗਠਨ ਕਰਤਾ, ਪੰਜਾਬ ਦੇ ਕਾਂਗਰਸ ਵਾਲਿਆਂ 'ਚ ਐਡੀ ਹਿੰਮਤ ਹੈ ਕਿ ਉਹ ਦਿੱਲੀ ਵਾਲਿਆਂ ਦਾ ਵਿਰੋਧ ਕਰ ਦੇਣ ਵੀ ਤੁਸੀਂ ਪੰਜਾਬ ਤੋੜਤਾ ਜੀ, ਪੰਜਾਬ ਦਾ ਪੁਨਰਗਠਨ ਕਰਤਾ ਜੀ? ਦਿੱਲੀ ਵਾਲਿਆਂ ਨੇ ਪੰਜਾਬ ਦੀ ਰਾਜਧਾਨੀ ਸਾਂਝੀ ਬਣਾਤੀ, ਹਰਿਆਣੇ ਨਾਲ ਦੇਤੀ। ਕੀ ਕਦੀ ਹਿੰਮਤ ਹੋਈ ਹੈ? ਭਾਵੇਂ ਕੋਈ ਵੀ ਮੁੱਖ ਮੰਤਰੀ ਸੀ ਪੰਜਾਬ ਦਾ ਜਾਂ ਕੋਈ ਵੀ ਵੱਡਾ ਕਾਂਗਰਸੀ ਹੈ, ਤੁਸੀਂ ਸਹੁੰ ਖਾ ਕੇ ਕਹੋ ਵੀ ਕਿਸੇ ਕਾਂਗਰਸੀ ਨੇ ਜਾ ਕੇ ਪ੍ਰਧਾਨ ਮੰਤਰੀ ਦੇ ਘਰ ਦੇ ਬਾਹਰ ਜਾਂ ਉਸ ਵੇਲੇ ਦੇ ਕਾਂਗਰਸ ਪ੍ਰਧਾਨ ਦੇ ਘਰ ਜਾਂ ਬੀਬੀ ਇੰਦਰਾ ਗਾਂਧੀ ਦੇ ਘਰ ਦੇ ਬਾਹਰ ਧਰਨਾ ਮਾਰਿਆ ਹੋਵੇ? ਨਾ ਜੀ ਨਾ, ਮਤਲਬ ਹੀ ਨਹੀਂ। ਪਰ ਭਾਸਕਰ ਸਾਹਿਬ, ਸਾਡੇ ਖੇਤਰੀ ਪਾਰਟੀ ਵੀ ਤਾਂ ਤਕੜੀ ਨਹੀਂ ਨਾ ਹੋਈ ਅਕਾਲੀ ਦਲ। ਜਦੋਂ ਅਕਾਲੀ ਦਲ ਨੂੰ ਲੋਕਾਂ ਨੇ ਸੱਤਾ ਦਿੱਤੀ, ਇਹਨਾਂ ਨੇ ਜੱਫੀ ਪਾ ਲਈ ਦਿੱਲੀ ਵਾਲਿਆਂ ਨਾਲ ਜਾ ਕੇ। ਹੁਣ ਭਾਵੇਂ ਤੁਸੀਂ ਜੇ ਤੁਸੀਂ ਝੁਕ ਜਾਓਗੇ ਤਾਂ ਵੀ ਤੁਸੀਂ ਪੰਜਾਬ ਦੀ ਗੱਲ ਨਹੀਂ ਮਨਾ ਸਕੋਗੇ, ਤੇ ਜੇ ਤੁਸੀਂ ਜੱਫੀਆਂ ਪਾ ਲਓਗੇ ਫਿਰ ਵੀ ਤੁਸੀਂ ਪੰਜਾਬ ਦੀ ਗੱਲ ਨਹੀਂ ਮਨਾ ਸਕੋਗੇ। ਸੋ ਇਸ ਕਰਕੇ ਦੋਵੇਂ ਸੂਰਤ ਪੰਜਾਬ ਦੇ ਖਿਲਾਫ ਜਾਂਦੇ ਨੇ। ਸੋ ਗੱਲ ਤਾਂ ਇਹ ਹੈ ਵੀ ਜਿਹੜੇ ਵੀ ਪੰਜਾਬ ਦੇ ਲੀਡਰ ਹੋਣ, ਉਹ ਛਾਤੀ ਤਾਣ ਕੇ ਖੜ ਜਾਓ। ਭਾਸਕਰ ਸਾਹਿਬ, ਮੈਂ ਪਾਰਲੀਮੈਂਟ ਦੇ ਸੈਸ਼ਨ ਵਾਲੇ ਪਾਸੇ ਵੀ ਆਉਂਗਾ। ਪਾਰਲੀਮੈਂਟ ਦੇ ਸੈਸ਼ਨ 'ਚ ਸਹੁੰ ਚੱਕਣ ਦਾ ਕੰਮ ਸ਼ੁਰੂ ਹੋ ਗਿਆ। ਅੰਮ੍ਰਿਤਪਾਲ ਬਾਰੇ ਵੀ ਖਬਰਾਂ ਆ ਰਹੀਆਂ ਨੇ, ਕਹਿੰਦੇ ਅੱਜ ਕੱਲ੍ਹ 'ਚ ਉਹਨਾਂ ਨੂੰ ਸਹੁੰ ਚੁਕਾ ਸਕਦੇ ਨੇ। ਫਿਰ ਆਪਾਂ ਕੇਜਰੀਵਾਲ ਦੀ ਗੱਲ ਵੀ ਕਰਾਂਗੇ।
ਦੇਖੋ, ਜਿੱਥੇ ਤੱਕ ਸਹੁੰ ਚੱਕਣ ਦੀ ਗੱਲ ਹੈਗੀ ਹੈ, ਅੱਜ ਸਹੁੰ ਚੱਕਣ ਦਾ ਕੰਮ ਸ਼ੁਰੂ ਹੋ ਗਿਆ ਔਰ ਪੰਜਾਬ ਦੇ ਐਮਪੀਜ਼ ਕੱਲ੍ਹ ਸਹੁੰ ਚੱਕਣਗੇ, ਇਸ ਗੱਲ ਦੀ ਜਾਣਕਾਰੀ ਵੀ ਮਿਲੀ ਹੈ। ਲੇਕਿਨ ਅੰਮ੍ਰਿਤਪਾਲ ਦੇ ਮੁੱਦੇ ਦੇ ਉੱਤੇ ਹਜੇ ਵੀ ਇਹ ਸਸਪੈਂਸ ਬਣਿਆ ਹੋਇਆ, ਕਾਰਨ ਕਿ ਦੋ ਇਸ ਤਰ੍ਹਾਂ ਦੇ ਐਮਪੀ ਚੁਣੇ ਗਏ ਨੇ, ਇੱਕ ਜੰਮੂ ਕਸ਼ਮੀਰ ਤੋਂ ਇੰਜੀਨੀਅਰ ਰਸ਼ੀਦ ਹੋਣਾ ਤੇ ਦੂਜੇ ਪੰਜਾਬ ਤੋਂ ਅੰਮ੍ਰਿਤਪਾਲ ਹੋਣਾ, ਔਰ ਇਹਨਾਂ ਦੋਨਾਂ ਨੂੰ ਕੱਲ੍ਹ ਸਹੁੰ ਚੁਕਾਈ ਜਾਏਗੀ, ਨਹੀਂ ਚੁਕਾਈ ਜਾਏਗੀ, ਫਿਲਹਾਲ ਇਹਦੀ ਇੱਕ ਪ੍ਰਕਿਰਿਆ ਹੁੰਦੀ ਹੈ, ਯਾਨੀ ਲੋਕ ਸਭਾ ਸੈਕਟਰੀਏਟ ਤੋਂ ਇੱਕ ਮੈਸੇਜ ਜਾਂਦਾ ਹੈ ਕਿ ਵੀ ਇਹਨਾਂ ਨੂੰ ਪੈਰੋਲ ਦੇਣ ਦੀ ਤਿਆਰੀ ਕੀਤੀ ਜਾਏ, ਔਰ ਉਹ ਪੈਰੋਲ ਮਿਲਦੀ ਹੈ, ਫਿਰ ਆਉਂਦੇ ਨੇ। ਲੱਗਦਾ ਨਹੀਂ ਕਿ ਕੱਲ੍ਹ ਉਹ ਸਹੁੰ ਚੱਕ ਪਾਉਣਗੇ, ਲੇਕਿਨ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਸਹੁੰ ਚੱਕ ਸਕਦੇ ਨੇ। ਹੁਣ ਇਹਦੀ ਕਵਾਇਦ ਲੋਕ ਸਭਾ ਦੇ ਜਿਹੜੇ ਪ੍ਰੋਟੇਮ ਸਪੀਕਰ ਨੇ, ਯਾਨੀ ਲੋਕ ਸਭਾ ਸੈਕਟਰੀਏਟ ਤੋਂ ਇੱਕ ਮੈਸੇਜ ਜਾਣਾ ਜ਼ਰੂਰੀ ਹੁੰਦਾ ਹੈ, ਉਹਦੇ ਰਾਹੀਂ ਇਹ ਸਾਰੀ ਫਾਰਮੈਲਿਟੀ ਕੰਪਲੀਟ ਹੁੰਦੀ ਹੈ। ਬਾਕੀ ਬਾਕੀ ਜ਼ਰੂਰ ਬਾਰਾਂ ਕੁ ਐਮਪੀ ਜਿਹੜੇ ਪੰਜਾਬ ਦੇ ਨੇ, ਕੱਲ੍ਹ ਹੁੰਮ ਹੁਮਾ ਕੇ ਰੰਗ ਰੰਗੀਲੇ ਕੱਪੜਿਆਂ ਦੇ ਵਿੱਚ ਉਹ ਜਾ ਕੇ ਉੱਥੇ ਸਹੁੰ ਚੱਕਣਗੇ, ਔਰ ਕੁਝ ਪੰਜਾਬੀ ਦੇ ਵਿੱਚ, ਕੁਝ ਹਿੰਦੀ ਦੇ ਵਿੱਚ, ਕੁਝ ਅੰਗਰੇਜ਼ੀ ਦੇ ਵਿੱਚ, ਹੋ ਸਕਦਾ ਸਾਰੇ ਦੇ ਸਾਰੇ ਪੰਜਾਬੀ ਦੇ ਵਿੱਚ ਸਹੁੰ ਚੱਕਣ। ਲੇਕਿਨ ਸਹੁੰ ਚੱਕਣ ਤੋਂ ਇਲਾਵਾ ਦਿੱਲੀ ਤੋਂ ਇੱਕ ਹੋਰ ਖਬਰ ਬੜੀ ਇੰਪੋਰਟੈਂਟ ਆ ਰਹੀ ਹੈ। ਤੁਹਾਨੂੰ ਯਾਦ ਹੋਏਗਾ ਜਿਸ ਤਰੀਕੇ ਨਾਲ ਕੇਜਰੀਵਾਲ ਉਹਨਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਇੱਕ ਰਾਊਜ਼ ਐਵੇਨਿਊ ਦੀ ਟ੍ਰਾਇਲ ਕੋਰਟ ਨੇ ਜ਼ਮਾਨਤ ਦਿੱਤੀ ਸੀ, ਔਰ ਜੱਜ ਦਾ ਨਾਂ ਸੀਗਾ ਨਿਆਏ ਬਿੰਦੂ। ਨਿਆਏ ਬਿੰਦੂ ਉਹਨਾਂ ਨੇ ਉਹ ਬੇਲ ਦਿੰਦੇ ਟਾਈਮ ਕੁਝ ਟਿੱਪਣੀਆਂ ਕੀਤੀ ਸੀ, ਜਿਹਦੇ ਵਿੱਚ ਖਾਸ ਕਰਕੇ ਧਾਰਾ ਪੰਤਾਲੀ Prevention of Money Laundering Act ਦੀ ਗੱਲ ਕਰਦੇ ਆ, ਉਹਦੇ ਵਿੱਚ ਕੋਈ ਵੀ ਈਡੀ ਦਾ ਸਪੈਸ਼ਲ ਜੱਜ ਕਿਸੇ ਵੀ ਐਕਿਊਜ਼ ਨੂੰ ਤਦ ਤੱਕ ਬੇਲ ਨਹੀਂ ਦੇ ਸਕਦਾ ਜਦ ਤੱਕ ਕਿ ਜੱਜ ਨੂੰ ਇਹ ਗੱਲ ਮਹਿਸੂਸ ਨਾ ਹੋ ਜਾਏ, ਜੱਜ ਨੂੰ ਇਹ ਗੱਲ ਸਮਝ ਨਾ ਆ ਜਾਏ ਕਿ ਆਰੋਪੀ ਦੇ ਖਿਲਾਫ ਲਾਏ ਹੋਏ ਇਲਜ਼ਾਮ ਉਹ ਝੂਠੇ ਹੈ ਜਾਂ ਉਹ ਆਫੈਂਸ ਉਹਨੇ ਨਹੀਂ ਕੀਤਾ ਜਿਹਦੇ ਕਰਕੇ ਉਹਨੂੰ ਜੇਲ੍ਹ 'ਚ ਬੰਦ ਕੀਤਾ ਹੈ। ਤੇ ਉਹ ਸਾਰੀ ਪ੍ਰਕਿਰਿਆ ਤੋਂ ਬਾਅਦ ਜਿੱਦਾਂ ਹੀ ਉਹਨਾਂ ਨੇ ਦਿੱਤੀ ਬੇਲ ਤੇ ਈਡੀ ਚਲੀ ਗਈ ਹਾਈ ਕੋਰਟ, ਔਰ ਹਾਈ ਕੋਰਟ ਦੇ ਵਿੱਚ ਹਜੇ ਉਹ ਟ੍ਰਾਇਲ ਕੋਰਟ ਦੀ ਦਿੱਤੀ ਹੋਈ ਬੇਲ ਦਾ ਆਰਡਰ ਕੱਢਿਆ ਵੀ ਨਹੀਂ ਸੀ ਤੇ ਹਾਈ ਕੋਰਟ ਨੇ ਉੱਤੇ ਲਾਤੀ ਰੋਕ, ਤੇ ਹੁਣ ਪਟੀਸ਼ਨ ਪਾਈ ਅੱਜ ਮੰਡੇ ਨੂੰ ਕੇਜਰੀਵਾਲ ਸਾਹਿਬ ਨੇ ਸੁਪਰੀਮ ਕੋਰਟ। ਸੁਪਰੀਮ ਕੋਰਟ ਦਾ ਕਹਿਣਾ ਸੀਗਾ ਕਿ let the judgement of High Court come, ਯਾਨੀ ਕੱਲ ਚੌਵੀ ਪੱਚੀ ਤਰੀਕ ਹੈ, ਪੱਚੀ ਤਰੀਕ ਨੂੰ ਜਦ ਇਹ ਜੱਜਮੈਂਟ ਆਏਗੀ ਤੇ ਛੱਬੀ ਤਰੀਕ ਨੂੰ ਹੁਣ ਸੁਪਰੀਮ ਕੋਰਟ ਦੇ ਵਿੱਚ ਇਸ ਮੁੱਦੇ ਦੇ ਉੱਤੇ ਸੁਣਵਾਈ ਹੋ ਸਕਦੀ ਹੈ। ਪਰ ਫਿਲਹਾਲ ਛੱਬੀ ਤਰੀਕ ਤੱਕ ਜਾਂ ਪੱਚੀ ਤਰੀਕ ਤੱਕ ਜੇਲ੍ਹ 'ਚ ਰਹਿਣਗੇ ਕੇਜਰੀਵਾਲ ਸਾਹਿਬ, ਇਹ ਗੱਲ ਜ਼ਰੂਰ ਤੈਅ ਤੈਅ ਹੋ ਗਈ ਹੈ। ਪਰ ਦਿੱਲੀ ਦੀ ਰਾਜਨੀਤੀ ਪਾਣੀਆਂ ਦੀ ਰਾਜਨੀਤੀ ਦੇ ਰੂਪ ਵਿੱਚ ਵੀ ਕਾਫੀ ਗਰਮਾਈ ਹੋਈ ਹੈ। ਭਾਵੇਂ ਪਾਣੀ ਬਰਸਣਾ ਹਜੇ ਮੌਨਸੂਨ ਆਉਣਾ ਦੇਰ ਹੈਗੀ ਹੈ, ਪਰ ਦਿੱਲੀ ਦੇ ਲੋਕਾਂ ਦਾ ਪਾਣੀ ਦੇ ਵਿੱਚ ਤਰਸਣਾ ਤੇ ਦਿੱਲੀ ਦੀ ਮੰਤਰੀ ਦਾ ਭੁੱਖ ਹੜਤਾਲ ਤੇ ਚਲੇ ਜਾਣਾ, ਅੱਜ ਚੌਥਾ ਦਿਨ ਹੈ। ਦਿੱਲੀ ਦੀ ਮੁੱਖ ਮੰਤਰੀ ਦਿੱਲੀ ਦੀ ਮੰਤਰੀ ਅਤੀਸ਼ੀ ਉਹ ਭੁੱਖ ਹੜਤਾਲ ਤੇ ਚਲੀ ਗਈ ਹੈ, ਔਰ ਭੁੱਖ ਹੜਤਾਲ ਦੇ ਜਾਣ ਤੋਂ ਬਾਵਜੂਦ ਹਰਿਆਣਾ ਨੇ ਹਜੇ ਤੱਕ ਪਾਣੀ ਨਹੀਂ ਛੱਡਿਆ। ਜੇ ਇੱਦਾਂ ਦੇ ਹਾਲਾਤ ਅੱਗੇ ਤੱਕ ਚਲੀ ਤੇ ਉਹਨਾਂ ਦੀ ਸਿਹਤ ਦੇ ਉੱਤੇ ਵੀ ਫਰਕ ਪੈ ਸਕਦਾ ਹੈ। ਮੈਨੂੰ ਲੱਗਦਾ ਹੈ ਕਿ ਰਾਜਨੀਤੀ ਦੇ ਵਿੱਚ ਅਗਰ ਕੋਈ ਮਹਿਲਾ ਮੰਤਰੀ ਭੁੱਖ ਹੜਤਾਲ ਤੇ ਜਾ ਰਹੀ ਹੈ ਔਰ ਉਹਦੀ ਸਿਹਤ ਦੀ ਪਰਵਾਹ ਕਰਨਾ ਵੀ ਕੇਂਦਰ ਸਰਕਾਰ ਦੀ ਡਿਊਟੀ ਬਣਦੀ ਹੈ। ਪਰ ਚਲੋ ਇਹ ਪਾਣੀ ਦੀ ਸਿਆਸਤ ਹੈ, ਛੇਤੀ ਕਿਤੇ ਰੁਕਦੀ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਪਾਣੀਆਂ ਦੀ ਸਿਆਸਤ ਪੰਜਾਹ ਸਾਲ ਸੱਠ ਸਾਲ ਤੋਂ ਚੱਲੀ ਆ ਰਹੀ ਹੈ ਤੇ ਦਿੱਲੀ ਦੇ ਵਿੱਚ ਚਾਰ ਦਿਨਾਂ ਦੇ ਵਿੱਚ ਇਹ ਮੁੱਕ ਜਾਏਗੀ, ਇਹਦੀ ਵੀ ਆਸ ਬੜੀ ਘੱਟ।
ਭਾਸਕਰ ਸਾਹਿਬ, ਮੈਂ ਇੱਕ ਹੋਰ ਬੜੀ ਦਿਲਚਸਪ ਗੱਲ ਹੈ ਉਹਦੇ ਤੇ ਅੱਗੇ ਵਧਾਉਣਾ ਚਾਹੂੰਗਾ। ਜਿਸ ਤਰ੍ਹਾਂ ਨਾਲ ਪੰਜਾਬ ਦੇ ਮੁੱਖ ਮੰਤਰੀ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ, ਕੀ ਮੁੱਖ ਮੰਤਰੀ ਇੱਕ ਵਾਰ ਮੁੜ ਤੋਂ ਉਹ ਕੇਸ ਜਿਹੜੇ ਕਈ ਲੀਡਰਾਂ ਦੇ ਖਿਲਾਫ ਜਾਂਚ ਦੇ ਘੇਰੇ 'ਚ ਹੈ ਵਿਜੀਲੈਂਸ ਬਿਊਰੋ 'ਚ, ਕੀ ਉਹਨਾਂ ਨੂੰ ਤੇਜ਼ੀ ਫੜਨ ਦੀ ਹਰੀ ਝੰਡੀ ਦੇ ਸਕਦੇ ਨੇ ਜਾਂ ਹੁਕਮ ਦੇ ਸਕਦੇ ਨੇ ਵੀ ਤੇਜ਼ੀ ਨਾਲ ਤਫਤੀਸ਼ ਕੀਤੀ ਜਾਵੇ ਤੇ ਉਹਨਾਂ ਕੇਸਾਂ ਨੂੰ ਮੁਕਾਇਆ ਜਾਵੇ? ਕੀ ਉਹ ਪੁਰਾਣੇ ਕੇਸ ਜਿਨ੍ਹਾਂ ਬਾਰੇ ਵਿਧਾਨ ਸਭਾ 'ਚ ਵੀ ਕਈ ਵਾਰੀ ਭਗਵੰਤ ਮਾਨ ਨੇ ਇਸ਼ਾਰੇ ਕੀਤੇ ਨੇ, ਕੀ ਉਹ ਕੇਸ ਇੱਕ ਵਾਰ ਫੇਰ ਨਵੇਂ ਸਿਰੇ ਤੋਂ ਗਤੀ ਫੜ ਸਕਣਗੇ? ਕੁਝ ਅਫਸਰਾਂ ਦੇ ਖਿਲਾਫ ਵੀ ਪੰਜਾਬ 'ਚ ਸ਼ਿਕਾਇਤਾਂ ਨੇ, ਕਰਪਸ਼ਨ ਦੇ ਇਲਜ਼ਾਮ ਨੇ। ਆਪਾਂ ਕੱਲ੍ਹ ਪਰਸੋਂ ਵੀ ਗੱਲ ਕੀਤੀ ਸੀ ਕਿ ਇੱਕ ਪੋਪਲੀ ਸਾਹਿਬ ਤੋਂ ਬਿਨਾਂ ਕੋਈ ਆਈਏਐਸ ਆਈਪੀਐਸ ਅਫਸਰ ਭਗਵੰਤ ਮਾਨ ਦੀ ਸਰਕਾਰ ਨੇ ਫੜਿਆ ਨਹੀਂ। ਕੀ ਹੁਣ ਜਿਹੜੀ ਗੱਲ ਹੈ ਵੀ ਕਾਂ ਮਾਰ ਕੇ ਟੰਗਣੇ ਨੇ, ਇੱਕ ਦੋ ਤਿੰਨ ਚਾਰ ਪੰਜ ਕਿੰਨੇ ਕਾਂ ਟੰਗਦੇ ਨੇ, ਕੀ ਹੁਣ ਇਸ ਦਿਸ਼ਾ 'ਚ ਫੇਰ ਤੋਂ ਕਾਰਵਾਈਆਂ ਅਸੀਂ ਉਡੀਕ ਸਕਦੇ ਹਾਂ?
ਦੇਖੋ, ਜਿਸ ਤਰੀਕੇ ਨਾਲ ਪਾਰਟੀ ਦੇ ਨਵੇਂ-ਨਵੇਂ ਬਣੇ ਹੋਏ ਐਮਪੀ ਤੇ ਚੀਫ ਸਪੋਕਸਪਰਸਨ ਮਲਵਿੰਦਰ ਸਿੰਘ ਕੰਗ, ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਅੰਗਰੇਜ਼ੀ ਅਖਬਾਰ ਨੂੰ ਦਿੱਤੇ ਹੋਏ ਉਸ ਇੰਟਰਵਿਊ ਦੇ ਵਿੱਚ ਕਿਹਾ ਸੀਗਾ ਕਿ ਬਿਊਰੋਕ੍ਰੇਸੀ ਨੇ ਸਾਡਾ ਯਾਨੀ ਸਰਕਾਰ ਦਾ ਸਾਥ ਨਹੀਂ ਦਿੱਤਾ, ਇਸ ਕਰਕੇ ਤਿੰਨ ਸੀਟਾਂ ਦੇ ਉੱਤੇ ਸਿਮਟ ਕੇ ਰਹਿ ਗਈ ਆਮ ਆਦਮੀ ਪਾਰਟੀ। ਉਹਦੇ ਕਈ ਮਤਲਬ ਕੱਢੇ ਗਏ। ਵਿਰੋਧੀ ਪਾਰਟੀਆਂ ਨੇ ਇਹ ਵੀ ਮਤਲਬ ਕੱਢੇ ਕਿ ਜਿਹੜੇ ਇਹਦਾ ਮਤਲਬ ਜੇ ਅਫਸਰਾਂ ਨੇ ਸਾਥ ਨਹੀਂ ਦਿੱਤਾ ਤੇ ਤੁਸੀਂ ਉਹਨਾਂ ਨੂੰ ਟੰਗ ਦੋਗੇ। ਹੁਣ ਗੱਲ ਇਹ ਵੇ ਕਿ ਅਫਸਰਾਂ ਨੇ ਸਾਥ ਨਹੀਂ ਦਿੱਤਾ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਅਫਸਰਾਂ ਨੇ ਕੋਈ ਵੋਟਾਂ ਪਵਾਉਣੀ ਸੀ ਔਰ ਉਹ ਜਿਹੜੀ ਜਾਲੀ ਵੋਟਾਂ ਨਹੀਂ ਪਵਾਈ ਤੇ ਇਸ ਕਰਕੇ ਅਫਸਰਾਂ ਨੂੰ ਰਿਸਪੌਂਸੀਬਲ ਠਹਿਰਾਇਆ ਜਾਏ। ਬੇਸਿਕਲੀ ਸਰਕਾਰ ਦੀ ਸਾਰੀ ਸਕੀਮਾਂ ਨੂੰ ਇੰਪਲੀਮੈਂਟ ਅਫਸਰਾਂ ਨੇ ਕਰਨਾ ਹੁੰਦਾ, ਔਰ ਭਾਵੇਂ ਉਹ ਫ੍ਰੀ ਰਾਸ਼ਨ ਘਰ ਘਰ ਪਹੁੰਚਾਉਣ ਦੀ ਗੱਲ ਹੋਏ, ਤੁਹਾਨੂੰ ਯਾਦ ਹੋਏਗਾ ਇਹ ਵੀ ਇੱਕ ਕਾਰਨ ਬਣਿਆ ਸੀਗਾ ਕਿ ਜਿਹੜਾ ਫ੍ਰੀ ਰਾਸ਼ਨ ਦੀ ਸਕੀਮ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਚਲਾਈ ਸੀ, ਉਹ ਠੀਕ ਤਰੀਕੇ ਨਾਲ ਇੰਪਲੀਮੈਂਟ ਨਹੀਂ ਹੋ ਪਾਈ ਔਰ ਹਾਰ ਦਾ ਇੱਕ ਕਾਰਨ ਇਹਨੂੰ ਵੀ ਮੰਨਿਆ ਗਿਆ। ਔਰ ਜਦ ਇਸ ਗੱਲ ਨੂੰ ਆਮ ਆਦਮੀ ਪਾਰਟੀ ਦਾ ਲੀਡਰ ਕਹਿੰਦਾ ਹੈ ਕਿ ਵੀ ਆ ਬਿਊਰੋਕ੍ਰੇਸੀ ਨੇ ਸਾਨੂੰ ਸਪੋਰਟ ਨਹੀਂ ਕੀਤੀ, ਤੇ ਇਹਦਾ ਮਤਲਬ ਦੂਜੇ ਪਾਸੇ ਵਾਲੇ ਜ਼ਿਆਦਾ ਚਲੇ ਜਾਂਦਾ ਹੈ, ਬਜਾਏ ਕਿ ਸਰਕਾਰ ਦੀ ਸਕੀਮਾਂ ਦੀ ਇੰਪਲੀਮੈਂਟੇਸ਼ਨ ਸਹੀ ਤਰੀਕੇ ਨਾਲ ਨਹੀਂ ਕਰਾਈ, ਇਸ ਤਰੀਕੇ ਨਾਲ ਇਹ ਗੱਲ ਅੱਗੇ ਵਧੇ। ਹੁਣ ਕਾਂ ਟੰਗਣ ਵਾਲੀ ਗੱਲ ਤੁਸੀਂ ਫੇਰ ਕੀਤੀ ਹੈ, ਔਰ ਮੈਨੂੰ ਇਹ ਲੱਗਦਾ ਕਿ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਖਤ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਮੁੱਖ ਮੰਤਰੀ ਦੱਸਦੇ ਨੇ ਕਿ ਉਹ ਸੀਐਮ ਵਿੰਡੋ ਸਾਰੇ ਜ਼ਿਲ੍ਹਿਆਂ ਦੇ ਵਿੱਚ ਚਲਾਉਣ ਵਾਲੇ ਨੇ, ਔਰ ਸੀਐਮ ਵਿੰਡੋ ਹੁੰਦੇ ਕੀ ਹੈ? ਸੀਐਮ ਵਿੰਡੋ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਜਿੰਨੀ ਵੀ ਕੰਪਲੇਂਟਾਂ ਹੁੰਦੀਆਂ ਸਰਕਾਰ ਦੇ ਖਿਲਾਫ ਜਾਂ ਸਰਕਾਰ ਦੇ ਮਹਿਕਮਿਆਂ ਦੇ ਖਿਲਾਫ, ਤੁਸੀਂ ਉਸ ਵਿੰਡੋ ਦੇ ਵਿੱਚ ਦੇ ਸਕਦੇ ਹੋ ਔਰ ਉਹ ਆਟੋਮੈਟਿਕਲੀ ਸੀਐਮ ਤੋਂ ਰਿਲੇਟਡ ਜਿਹੜੇ ਸੀਐਮ ਦੇ ਕੋਲ ਡਿਪਾਰਟਮੈਂਟ ਹੈਗੇ ਆ ਉਹ ਸੀਐਮ ਕੋਲ ਪਹੁੰਚ ਜਾਣਗੀਆਂ ਜਾਂ ਬਾਕੀਆਂ ਦੀ ਕੰਸਰਨ ਮੰਤਰੀਆਂ ਕੋਲ ਪਹੁੰਚ ਜਾਣਗੀਆਂ। ਹੁਣ ਮੰਤਰੀਆਂ ਦੇ ਕੰਮਕਾਜ ਦੀ ਵੀ ਇਹ ਰੂਪਰੇਖਾ ਹੋਏਗੀ ਕਿ ਤੁਸੀਂ ਕਿਹੜੀ ਕੰਪਲੇਂਟ ਦਾ ਨਿਪਟਾਰਾ ਕਿੰਨੇ ਦਿਨਾਂ ਦੇ ਵਿੱਚ ਕੀਤਾ, ਔਰ ਐਦਾਂ ਦਾ ਹੀ ਐਮਐਲਏਆਂ ਦੇ ਨਾਲ ਵੀ ਕੁਝ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਆਪ ਕਹਿ ਰਹੇ ਸੀ ਕਿ ਇਲੈਕਟਿਡ ਰਿਪਰੈਜ਼ੈਂਟੇਟਿਵ ਯਾਨੀ ਐਮਐਲਏ ਨੂੰ ਵੀ ਤਵੱਜੋ ਬਿਊਰੋਕ੍ਰੇਸੀ ਨੂੰ ਦੇਣੀ ਹੋਏਗੀ। ਹੁਣ ਉਹਦਾ ਮਤਲਬ ਹੀ ਇਹ ਸੀਗਾ ਕਿ ਐਮਐਲਏ ਐਮਐਲਏ ਦੇ ਤਰੀਕੇ ਨਾਲ ਆਪਣੀ ਹਲਕੇ ਦੇ ਲੋਕਾਂ ਦਾ ਕੰਮ ਕਰਾਉਣ ਦੇ ਵਿੱਚ ਅਗਰ ਕਾਮਯਾਬ ਨਹੀਂ ਹੋਏਗਾ ਤੇ ਉਹਨੂੰ ਪੁੱਛੂਗਾ ਕੌਣ? ਐਦਾਂ ਹੀ ਮੁੱਖ ਮੰਤਰੀ ਦੀ ਗੱਲ ਹੈਗੀ ਹੈ, ਐਦਾਂ ਹੀ ਹੁਣ ਮੰਤਰੀਆਂ ਦੀ ਵੀ ਗੱਲ ਹੈਗੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪ੍ਰਸ਼ਾਸਨਿਕ ਸੁਧਾਰ ਭਾਵੇਂ ਕਾਂ ਟੰਗਣ ਤੋਂ ਬਾਅਦ ਜਾਂ ਕਾਂ ਟੰਗਣ ਤੋਂ ਪਹਿਲੇ ਤੁਸੀਂ ਦੇਖ ਪਾਓਗੇ।
ਮੈਨੂੰ ਇਹ ਲੱਗਦਾ ਭਾਸਕਰ ਸਾਹਿਬ ਕਿ ਭਗਵੰਤ ਮਾਨ ਵਿਜੀਲੈਂਸ ਬਿਊਰੋ ਦੇ ਜ਼ਰੀਏ ਕਾਂ ਆਉਣ ਵਾਲੇ ਦਿਨਾਂ 'ਚ ਟੰਗੂ ਜ਼ਰੂਰ, ਕਿਉਂਕਿ ਕਹਿੰਦੇ ਨੇ ਜਦੋਂ ਕਾਵਾਂ ਰੌਲੀ ਵੱਧ ਜੇ ਤੇ ਫਿਰ ਐਕਸ਼ਨ ਲੈਣੇ ਪੈਂਦੇ ਨੇ, ਤੇ ਕਾਵਾਂ ਰੌਲੀ ਪੰਜਾਬ ਦੇ ਵਿੱਚ ਬਹੁਤ ਸਾਰੀ ਵਧੀ ਹੋਈ ਹੈ। ਕਰਪਸ਼ਨ ਤੋਂ ਲੋਕ ਬਹੁਤ ਔਖੇ ਨੇ, ਭਾਵੇਂ ਸਰਕਾਰੀ ਦਫ਼ਤਰ ਨੇ, ਕਰਪਸ਼ਨ ਦਾ ਬੋਲਬਾਲਾ ਹੋ ਰਿਹਾ ਹੈ ਔਰ ਕਈ ਵੱਡੇ ਵੱਡੇ ਅਫਸਰ ਨੇ ਜਿਨ੍ਹਾਂ ਤੇ ਸਵਾਲ ਖੜੇ ਹੋ ਰਹੇ ਨੇ। ਹੁਣ ਇਹ ਮੁੱਖ ਮੰਤਰੀ ਦੀ ਜੁਰਅਤ ਤੇ ਵੀ ਨਿਰਭਰ ਕਰਦਾ ਹੈ ਕਿ ਉਹ ਕਿਹੜੇ ਵੱਡੇ ਆਈਏਐਸ ਅਫਸਰ ਨੇ ਜਾਂ ਆਈਪੀਐਸ ਅਫਸਰ ਨੇ ਜਾਂ ਹੋਰ ਵਿਧਾਇਕ ਨੇ ਜਾਂ ਸਾਬਕਾ ਵਿਧਾਇਕ ਨੇ ਜਿਨ੍ਹਾਂ ਦੇ ਖਿਲਾਫ ਕਈ ਮਾਮਲੇ ਪੈਂਡਿੰਗ ਨੇ। ਇਹ ਜੁਰਅਤ ਤੇ ਵੀ ਹੁਣ ਨਿਰਭਰ ਕਰਦਾ ਕਿ ਇਕੱਲੇ ਲੀਡਰ ਟੰਗੇ ਜਾਣਗੇ ਜਾਂ ਪੁਲਿਸ ਅਫਸਰ ਜਾਂ ਪ੍ਰਸ਼ਾਸਨਿਕ ਅਫਸਰ ਨੇ ਜਿਹੜੇ, ਉਹ ਵੀ ਇਸ ਵਾਰ ਭਗਵੰਤ ਮਾਨ ਦੀ ਸਰਕਾਰ ਕੋਈ ਟੰਗੂ, ਕਿਉਂਕਿ ਦੇਖੋ ਐਕਸ਼ਨ 'ਚ ਵੀ ਸਮਾਨਤਾ ਤਾਂ ਹੋਣੀ ਚਾਹੀਦੀ ਹੈ। ਜੇ ਇਕੱਲੇ ਲੀਡਰ ਹੀ ਟੰਗਦੇ ਰਹੇ ਸਰਕਾਰੀ ਸਰਕਾਰਾਂ, ਫਿਰ ਲੋਕਾਂ ਨੂੰ ਇਤਬਾਰ ਨਹੀਂ ਹੁੰਦਾ। ਲੋਕ ਕਹਿੰਦੇ ਕਿ ਇਕੱਲੇ ਲੀਡਰ ਥੋੜੀ ਇਲਜ਼ਾਮਾਂ 'ਚ ਨੇ ਜਾਂ ਕਰਪਟ ਨੇ, ਅਫਸਰ ਵੀ ਤਾਂ ਉਸੇ ਕੈਟਾਗਰੀ 'ਚ ਹੈਗੇ ਨੇ ਕਈ ਜਿਹੜੇ ਬਦਨਾਮ ਨੇ। ਉਂਝ ਭਾਸਕਰ ਸਾਹਿਬ, ਮੇਰਾ ਹੀ ਮੰਨਣਾ ਹੈ ਕਿ ਭਗਵੰਤ ਮਾਨ ਨੂੰ ਪਬਲਿਕ ਇੰਟਰਸਟ ਦੇ ਵਿੱਚ ਇੱਕ ਵੱਡਾ ਕੰਮ ਕਰਨਾ ਚਾਹੀਦਾ ਹੈ ਕਿ ਅਫਸਰਾਂ ਦੀ ਦੇ ਵੇਰਵੇ ਪ੍ਰੈਸ ਨੋਟ ਦੇ ਜ਼ਰੀਏ ਸਾਰਵਜਨਿਕ ਕਰਨੇ ਚਾਹੀਦੇ ਨੇ। ਵੈਬਸਾਈਟਾਂ ਤੇ ਪਾ ਦਿੰਦੇ ਨੇ, ਉਹ ਕੋਈ ਪੜ੍ਹਦਾ ਨਹੀਂ। ਸਰਕਾਰੀ ਵੈਬਸਾਈਟਾਂ ਆਮ ਲੋਕਾਂ ਨੂੰ ਨਾਮ ਵੀ ਨਹੀਂ ਪਤਾ ਹੁੰਦੇ, ਉਹ ਖੁੱਲ੍ਹਦੀਆਂ ਨਹੀਂ ਮੋਬਾਈਲਾਂ 'ਚ। ਭਾਸਕਰ ਸਾਹਿਬ, ਮੈਨੂੰ ਲੱਗਦਾ ਕਿ ਭਗਵੰਤ ਮਾਨ ਨੂੰ ਪੰਜਾਬ ਦੇ ਸਾਰੇ ਅਫਸਰਾਂ ਦੇ ਵੇਰਵੇ ਸਾਰਵਜਨਿਕ ਕਰ ਦੇਣੇ ਚਾਹੀਦੇ ਨੇ ਕਿ ਕਿਹੜਾ ਅਫਸਰ ਪੰਜ ਸਾਲ ਪਹਿਲਾਂ ਨੌਕਰੀ 'ਚ ਆਇਆ, ਉਦੋਂ ਉਹਦੇ ਕੋਲੇ ਕਿੰਨੀ ਜ਼ਮੀਨ, ਕਿੰਨੇ ਪਲਾਟ, ਕਿੰਨੇ ਪੈਸੇ ਸੀ, ਔਰ ਪੰਦਰਾਂ ਸਾਲਾਂ ਬਾਅਦ ਉਹਦੇ ਕੋਲੇ ਕੀ ਕੀ ਹੈ, ਔਰ ਪੰਦਰਾਂ ਸਾਲਾਂ ਦਰਮਿਆਨ ਉਹਦੀ ਤਨਖਾਹ 'ਚ ਤਨਖਾਹ ਦੇ ਰੂਪ 'ਚ ਉਹਦੇ ਖਾਤਿਆਂ 'ਚ ਕਿੰਨੇ ਪੈਸੇ ਆਏ ਔਰ ਉਹਦੀ ਆਮਦਨ ਦੇ ਹੋਰ ਕਿਹੜੇ-ਕਿਹੜੇ ਸਾਧਨ ਸੀ, ਤਾਂ ਕਿ ਪੱਤਰਕਾਰਾਂ ਨੂੰ ਵੀ ਇੱਕ ਕੰਮ ਲੱਗੇ ਵੀ ਜੇ ਕੋਈ ਅਫਸਰ ਲੱਖ ਰੁਪਏ ਤਨਖਾਹ ਲੈਂਦਾ ਹੈ ਤੇ ਪੰਜ ਸਾਲ ਦੀ ਉਹਦੀ ਨੌਕਰੀ ਹੈ, ਇਹਦਾ ਮਤਲਬ ਹੈ ਇੱਕ ਸਾਲ 'ਚ ਉਹਦੀ ਜੇ ਲੱਖ ਰੁਪਏ ਤਨਖਾਹ ਹੈ ਤੇ ਇੱਕ ਸਾਲ 'ਚ ਉਹਦੀ ਤਨਖਾਹ ਬਾਰਾਂ ਬਾਰਾਂ ਲੱਖ, ਪੰਜ ਸਾਲ 'ਚ ਉਹਦੀ ਤਨਖਾਹ ਸੱਠ ਲੱਖ। ਫਿਰ ਉਹਨੇ ਰੋਟੀ ਵੀ ਖਾਧੀ ਹੋਣੀ, ਟੈਕਸ ਵੀ ਦਿੱਤੇ ਹੋਣੇ, ਬੱਚਿਆਂ ਦੀਆਂ ਫੀਸਾਂ ਦਿੱਤੀਆਂ ਹੋਣੀਆਂ ਨੇ। ਜੇ ਉਹਦੀ ਹੋਰ ਕੋਈ ਆਮਦਨ ਨਹੀਂ ਹੈ, ਫਿਰ ਇਹ ਸਵਾਲ ਖੜਾ ਹੋਊਗਾ ਵੀ ਉਹਦੇ ਕੋਲੇ ਇੰਨਾ ਕੁਝ ਕਿਵੇਂ ਬਣ ਗਿਆ ਜੀ।
ਇਸ ਤਰ੍ਹਾਂ ਦਾ ਵੇਰਵਾ ਮੈਨੂੰ ਲੱਗਦਾ ਇਹ ਜ਼ਰੂਰੀ ਹੈ ਡੈਮੋਕ੍ਰੇਸੀ 'ਚ, ਤਾਂ ਹੀ ਜਿਹੜੇ ਕਰਪਟ ਅਫਸਰ ਨੇ, ਦੇਖੋ ਜਿਹੜੇ ਅਫਸਰ ਤਾਂ ਹੈਗੇ ਇਮਾਨਦਾਰ, ਉਹਨਾਂ ਨੂੰ ਤਾਂ ਅਸੀਂ ਸਲੂਟ ਕਰਦੇ ਹਾਂ, ਸਵੇਰੇ ਸ਼ਾਮ ਉਹਨਾਂ ਨੂੰ ਸਲੂਟ ਹੈ, ਪਰ ਜਿਹੜੇ ਕਰਪਟ ਨੇ ਭਾਸਕਰ ਸਾਹਿਬ, ਉਹ ਸਾਰੇ ਸਿਸਟਮ ਨੂੰ ਖਰਾਬ ਕਰਦੇ ਨੇ ਔਰ ਜ਼ਿੰਮੇਵਾਰੀ ਫਿਕਸ ਕਰ ਦਿੱਤੀ ਜਾਂਦੀ ਹੈ ਮੁਲਾਜ਼ਮਾਂ ਦੀ। ਤੁਸੀਂ ਵੇਖੋ ਤੀਜੇ ਚੌਥੇ ਦਿਨ ਖਬਰ ਆ ਜਾਂਦੀ ਹੈ, ਕੋਈ ਥਾਣੇਦਾਰ ਫੜ ਲਿਆ, ਕੋਈ ਦਰਜਾ ਚਾਰ ਫੜ ਲਿਆ, ਦਰਜਾ ਤਿੰਨ ਫੜ ਲਿਆ, ਕੋਈ ਕਲਰਕ ਫੜ ਲਿਆ। ਕਦੀ ਤੁਸੀਂ ਖਬਰ ਭਾਸਕਰ ਸਾਹਿਬ ਲਾਈ ਹੈ ਵੀ ਇਹ ਆਈਏਐਸ ਅਫਸਰ ਕਰਪਸ਼ਨ ਕਰਦਾ ਫੜਿਆ ਗਿਆ, ਉਹਨੂੰ ਪੇਸ਼ ਕਰ ਰਹੇ ਆ ਪੁਲਿਸ ਵਾਲੇ? ਨਹੀਂ, ਤੁਸੀਂ ਦੱਸੋ।
ਦੇਖੋ, ਜਿੱਥੇ ਤੱਕ ਗੱਲ ਹੈਗੀ ਹੈ, ਅਸੀਂ ਜਦ ਸੁੰਦਰ ਸ਼ਾਮ ਅਰੋੜਾ ਉਹਨਾਂ ਫੜੇ ਗਏ ਸੀਗੇ ਤਦ ਅਸੀਂ ਇਹ ਗੱਲ ਕਹੀ ਸੀ ਕਿ ਇਹ ਮੇਰੇ ਖਿਆਲ ਨਾਲ ਪਹਿਲੇ ਫਾਰਮਰ ਮਿਨਿਸਟਰ ਹੋਣੇ ਆ ਜਿਹੜੇ ਰਿਸ਼ਵਤ ਦਿੰਦੇ ਹੋਏ ਫੜੇ ਗਏ। ਇਸ ਤੋਂ ਪਹਿਲੇ ਕਈ ਮੰਤਰੀ ਜਾਂ ਜੋ ਵੀ ਫੜਿਆ ਗਿਆ ਸੀ ਲੀਡਰ, ਉਹ ਰਿਸ਼ਵਤ ਲੈਂਦੇ ਹੋਏ ਫੜਿਆ ਗਿਆ ਸੀਗਾ। ਔਰ ਬਾਕੀ ਤੁਸੀਂ ਅਫਸਰਾਂ ਦੀ ਗੱਲ ਕੀਤੀ, ਬੜਾ ਇੱਕ ਸੌਖਾ ਜਿਹਾ ਤਰੀਕਾ ਹੈ। ਜੇ ਅਫਸਰਾਂ ਦੀ ਇਮਾਨਦਾਰੀ ਨੂੰ ਤੁਸੀਂ ਦੇਖਣਾ ਹੋਏ, ਅਫਸਰਾਂ ਦੇ ਪਿਛਲੇ ਇੱਕ ਸਾਲ ਦੀ ਬੈਂਕ ਅਕਾਊਂਟ ਸਟੇਟਮੈਂਟ ਮੰਗਵਾ ਲਈ ਜਾਏ ਔਰ ਉਹਨਾਂ ਤੋਂ ਦੇਖਿਆ ਵੀ ਕਿੰਨੇ ਆਪਣੀ ਸੈਲਰੀ ਕਢਾਈ ਹੈ। ਜਿੰਨੇ ਵੀ ਜ਼ਿਆਦਾਤਰ ਕਰਪਟ ਅਫਸਰ ਹੁੰਦੇ ਨੇ, ਉਹ ਕਦੀ ਵੀ ਸੈਲਰੀ ਨਹੀਂ ਕਢਾਉਂਦੇ, ਇੱਕ ਪੈਸਾ ਵੀ ਨਹੀਂ ਕਢਾਉਂਦੇ।
ਬਿਲਕੁਲ ਜੀ। ਸੋ ਜਿਹੜੇ ਇਮਾਨਦਾਰ ਅਫਸਰ ਨੇ ਉਹਨਾਂ ਨੂੰ ਸਾਡਾ ਸਲੂਟ ਹੈ। ਅਸੀਂ ਸਿਰਫ ਉਹਨਾਂ ਲੋਕਾਂ ਤੇ ਸਵਾਲ ਚੱਕ ਰਹੇ ਹਾਂ ਜਿਹੜੇ ਕਰਪਟ ਨੇ, ਔਰ ਸਰਕਾਰ ਨੂੰ ਇਸ ਪਾਸੇ ਕੰਮ ਕਰਨ ਦੀ ਲੋੜ ਹੈ। ਔਰ ਪਤਾ ਲੱਗਿਆ ਕਿ ਭਗਵੰਤ ਮਾਨ ਗੰਭੀਰ ਇਸ ਦਿਸ਼ਾ 'ਚ ਨੇ, ਆਉਂਦੇ ਦਿਨਾਂ 'ਚ ਵੱਡੇ ਵੱਡੇ ਜਿਹੜੇ ਅਫਸਰ ਨੇ ਉਹ ਵੀ ਸ਼ਿਕੰਜੇ 'ਚ ਆ ਸਕਦੇ ਨੇ। ਸੋ ਉਹ ਦਿਨ ਪੰਜਾਬ ਦੇ ਲਈ ਬਹੁਤ ਅਹਿਮ ਹੋਊਗਾ ਜਿਸ ਦਿਨ ਕੋਈ ਪੰਜਾਬ ਦੇ ਇੱਕ ਦੋ ਵੱਡੇ ਅਫਸਰ ਟੰਗੇ ਗਏ, ਕਿਉਂਕਿ ਉਸ ਤੋਂ ਬਾਅਦ ਫਿਰ ਇਹ ਸਾਰਿਆਂ ਨੂੰ ਇਹ ਭਰੋਸਾ ਹੋ ਜਾਊਗਾ ਕਿ ਪੰਜਾਬ 'ਚ ਕਾਨੂੰਨ ਦਾ ਰਾਜ ਹੈ ਔਰ ਕਾਨੂੰਨ ਸਾਰਿਆਂ ਨੂੰ ਬਰਾਬਰ ਦੀ ਨਜ਼ਰ ਨਾਲ ਦੇਖਦਾ ਹੈ। ਭਾਸਕਰ ਸਾਹਿਬ, ਵਕਤ ਥੋੜਾ ਹੈ, ਸੋ ਕੇਜਰੀਵਾਲ ਦੀ ਵੀ ਤੁਸੀਂ ਗੱਲ ਕਰ ਲਈ, ਹੋਰ ਵੀ ਤੁਸੀਂ ਬੜੀਆਂ ਅਹਿਮ ਖਬਰਾਂ ਨੇ ਜਿਹੜੀਆਂ ਸਾਂਝੀਆਂ ਕੀਤੀਆਂ ਨੇ। ਸੋ ਫਿਲਹਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਸਾਡੇ ਨਾਲ ਤੁਸੀਂ ਆਪਣਾ ਪੱਖ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਭਾਸਕਰ ਸਾਹਿਬ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।